ਵਿਸ਼ਵ ਗੁਰੂ ਭਾਵੇਂ ਨਰਿੰਦਰ ਮੋਦੀ ਨੂੰ ਦੁਨੀਆ ਨਾ ਮੰਨੇ, ਪਰ ਦੇਸ਼ ਦਾ ਜਿਹੜਾ ਹਿੰਦੂ ਭਾਈਚਾਰਾ, ਹਿੰਦੂ ਤਬਕਾ ਵਾ, ਉਹ ਆਪਣਾ ਗੁਰੂ ਮੰਨ ਚੁੱਕੇ ਨੇ ਮੋਦੀ ਨੂੰ।
ਬਿਲਕੁਲ।
ਜਿਵੇਂ punjab ਦੇ ਵਿੱਚ ਅਕਾਲੀ ਦਲ ਲੋਕਾਂ ਦੀ ਪਾਰਟੀ ਸੀ, ਪਰ ਬਣ ਗਈ ਬਾਦਲਾਂ ਦੀ।
ਜੀ।
ਹੁਣ ਕਾਂਗਰਸ ਤੇ ਅਕਾਲੀ ਦਲ ਦਾ ਇੱਕੋ ਜਿਹਾ ਫਿਊਚਰ ਲੱਗਦਾ ਇੰਡੀਆ ਦੇ ਵਿੱਚ ਤੇ punjab ਦੇ ਵਿੱਚ।
ਜੀ। ਜੀ।
ਬਹੁਤ ਸਾਰੇ ਖਾਸ ਕਰਕੇ ਮਿਨੋਰਟੀ ਜਾਂ ਜਿਹੜਾ ਇੱਕ ਅਗਾਂਹ ਵਧੂ ਸੋਚ ਵਾਲੇ ਜਿਹੜੇ ਭਾਰਤ ਵਿੱਚ ਵੱਸਦੇ ਲੋਕ, ਉਹਨਾਂ ਨੂੰ ਲੱਗਦਾ ਸੀ ਕਿ ਇਹਨਾਂ ਚੋਣਾਂ ਦੇ ਵਿੱਚ ਮੋਦੀ ਸਾਹਿਬ ਨੂੰ ਝਟਕਾ ਮਿਲੂਗਾ। ਸਾਡੇ ਜਹਾਜ਼ ਦੀ ਭੂਤ ਨਹੀਂ ਭੁਲਾ ਦਿੱਤੀ ਗਈ ਸੀ, ਹੈਨਾ।
ਬਿਲਕੁਲ।
ਉਹ ਹੁਣ ਅਕਾਲੀ ਦਲ ਵੀ ਟਿੱਚਰਾਂ ਕਰਦੇ, ਸੁਖਬੀਰ ਸਿੰਘ ਬਾਦਲ ਦੀ ਸਟੇਟਮੈਂਟ ਆ ਗਈ ਕਿ ਪੰਜ ਸੌ ਕਰੋੜ ਰੁਪਈਆ ਖਰਚ ਦਿੱਤਾ ਗਿਆ punjab ਦੇ ਲੋਕਾਂ ਦਾ। ਜਿੰਨੇ punjab ਰੱਜਿਆ ਪੁੱਜਾ ਉਹਨਾਂ punjab ਭਿਖਾਰੀ ਬਣ ਗਿਆ ਹੈਗਾ।
ਜੀ।
punjab ਦੇ ਵਿੱਚ ਲੋਕਾਂ ਨੇ ਹੱਸ ਹੱਸ ਕੇ ਵੋਟਾਂ ਪਾਤੀਆਂ ਕਿ ਬਿਜਲੀ ਫ੍ਰੀ ਮਿਲ ਗਈ ਹੈਗੀ ਆ ਜੀ, ਬੱਸਾਂ ਫ੍ਰੀ ਮਿਲ ਗਈਆਂ, ਬੁੜੀਆਂ ਨੂੰ ਬੱਸਾਂ ਫ੍ਰੀ, ਹੁਣ ਹਜ਼ਾਰ ਰੁਪਈਆ ਮਿਲ ਜਾਣਾ ਹੈਗਾ।
ਬਿਲਕੁਲ।
ਕੇਜਰੀਵਾਲ ਸਾਹਿਬ ਤੇ bhagwant mann ਸਾਹਿਬ ਕਹਿੰਦੇ ਕਿ ਮੇਰੇ ਵੀ ਬੱਤੀ ਆ ਤੇ ਮੇਰੇ ਵੀ ਬੱਤੀ ਆ। ਜਿਹੜਾ ਬੱਤੀ ਦੰਦ ਵਾਲਾ ਕਹਿੰਦੇ ਜਿਹੜੇ ਮੂੰਹੋਂ ਬੋਲਦੇ ਤੇ ਬੋਲ ਪੁੱਗ ਜਾਂਦੇ ਨੇ।
ਜੀ।
ਤੇ ਉਹ ਸਵਾਲ ਹੈ ਕਿ ਤੁਹਾਡੇ ਬੱਤੀ ਦੰਦ punjab 'ਚ ਹੀ ਆ ਤੇ ਵੋਟਾਂ ਜਿਹੜੀਆਂ ਉਹ ਨੋਟਾਂ ਨਾਲ ਵੀ ਘੱਟ ਆਈਆਂ।
ਜੀ। ਬਿਲਕੁਲ।
ਸੋਚ ਦੇ ਜਜ਼ਬਾਤੀ ਆ ਕਿ ਯਾਰ ਕਿ ਅੱਛਾ ਯਾਰ ਕਿ ਬਾਦਲਾਂ ਦਾ ਧੌਣ ਚੋਂ ਕਿੱਲਾ ਕੱਢਣਾ ਆ, ਕਾਂਗਰਸੀਆਂ ਦੇ ਧੌਣ ਚੋਂ ਕਿੱਲਾ ਕੱਢਣਾ ਹੈਗਾ, ਅਸੀਂ ਧੌਣ ਚੋਂ ਕਿੱਲਾ ਕੱਢਦੇ।
ਜੀ।
ਦੋ ਹਜ਼ਾਰ ਚੌਦਾਂ ਦੇ ਵਿੱਚ ਬੀਜੇਪੀ ਦਾ ਜਣਾ ਖਣਾ ਖੜਾ ਕੀਤਾ ਗਿਆ ਸੀ, ਸਾਰੇ ਹਿੰਦੁਸਤਾਨ 'ਚ ਜਿੱਤ ਗਿਆ ਗਏ।
ਬਿਲ
ਉਹਨਾਂ ਦਾ ਨੰਬਰ ਦੋ ਜਿਹੜਾ ਅਰੁਣ ਜੇਤਲੀ ਅੰਮ੍ਰਿਤਸਰੀਆਂ ਨੇ ਹਰਾਤਾ ਸੀ, ਮਾਂ ਜਿੱਤਾ ਸੀ ਨਾ।
ਬਿਲਕੁਲ।
ਹਰਿਆਣਾ ਵੱਖਰਾ ਸੋਚਦਾ, ਰਾਜਸਥਾਨ ਵੱਖਰਾ ਸੋਚਦਾ, ਅਸੀਂ ਹੋਰ ਤਰ੍ਹਾਂ ਸੋਚਦੇ ਪੰਜਾਬੀ। ਮਤਲਬ ਜੇ ਸੂਰਜ ਇੱਧਰੋਂ ਚੜ੍ਹਦਾ ਅਸੀਂ ਕਹਿੰਦੇ ਕਿ ਨਹੀਂ ਅੱਜ ਇੱਧਰੋਂ ਚੜਾਉਣਾ ਹੈਗਾ ਨਾ।
ਜੀ। ਤੁਹਾਨੂੰ ਲੱਗਦਾ ਕਿਤੇ ਨਾ ਕਿਤੇ ਉਸ ਇੰਡੀਆ ਗੱਠਜੋੜ ਤੇ ਵੀ ਅਸਰ ਪੈਣਾ, ਉੱਥੇ ਵੀ ਕਾਂਗਰਸ ਹਲਕੀ ਹੋਵੇਗੀ, ਹੌਲੀ ਹੋਵੇਗੀ, ਦੂਜੀਆਂ ਪਾਰਟੀਆਂ ਹੋਰ ਤਰ੍ਹਾਂ ਸੋਚਣਗੀਆਂ ਕਾਂਗਰਸ ਦੇ ਬਾਰੇ, ਜਿਸ ਤਰ੍ਹਾਂ ਪਹਿਲਾਂ ਸੋਚਦੀਆਂ ਸੀ ਉਸ ਤਰ੍ਹਾਂ ਨਹੀਂ ਸੋਚਣਗੀਆਂ ਹੁਣ?
ਜਿਹੜੇ ਬਾਕੀ ਗੱਠਜੋੜ, ਇੰਡੀਆ ਗੱਠਜੋੜ ਦੇ ਵਿੱਚ ਉਹ ਕਾਂਗਰਸ ਨੂੰ ਆਪਣੇ ਹਿਸਾਬ ਦੇ ਨਾਲ ਚਲਾਏਗੀ। ਕਾਂਗਰਸ ਦੀ ਮਜਬੂਰੀ ਹੋ ਸਕਦੀ ਆ ਵੀ ਆਮ ਆਦਮੀ ਪਾਰਟੀ ਦੇ ਨਾਲ ਗੱਠਜੋੜ ਕਰ ਲਓ, bhagwant mann ਦੀ ਮਜਬੂਰੀ ਨਹੀਂ ਹੈਗੀ ਹੁਣ।
ਗੱਠਜੋੜ ਕਰੀਏ।
ਪਰ ਜਿੱਦਣ ਰਿਜ਼ਲਟ ਆ ਗਿਆ ਵੀਹ ਸੌ ਚੌਵੀ ਦਾ, ਉਦਣ ਜਿਹੜਾ ਵਾ ਕਾਂਗਰਸ punjab 'ਚੋਂ ਬਿਲਕੁਲ ਖਤਮ ਹੋ ਜਾਊਗੀ, ਜਿਵੇਂ ਉੱਤਰਾਖੰਡ 'ਚ ਹੋ ਗਈ, ਜਿਵੇਂ ਦਿੱਲੀ 'ਚ ਹੋ ਗਈ, ਜਿਵੇਂ ਬਿਹਾਰ 'ਚ ਹੋ ਗਈ, ਜਿਵੇਂ ਯੂਪੀ 'ਚ ਹੋ ਗਈ।
ਬਿਲਕੁਲ। ਬਿਲਕੁਲ।
ਪਰ ਗਰਾਊਂਡ ਲੈਵਲ ਤੇ ਜਿਹੜੇ ਨਾ ਹੁਣ ਸਾਰੀਆਂ ਪਾਰਟੀਆਂ ਨੇ ਕੀ ਕਰ ਦਿੱਤਾ ਹੈਗਾ ਕਿ ਫੇਸਬੁੱਕ ਤੇ ਲਾਈਵ ਹੋ ਜਾਓ, ਪ੍ਰੈਸ ਕਾਨਫਰੰਸ ਕਰ ਦਿਓ, ਇੰਨਾ ਕੀ ਆ।
ਜੀ।
ਕੋਈ ਮਾਸ ਲੈਵਲ ਤੇ ਜਿਹੜੇ ਪ੍ਰੋਟੈਸਟ ਲੋਕਾਂ ਦੇ ਹੱਕ ਦੇ ਵਿੱਚ ਉਹ ਕੋਈ ਵੀ ਪਾਰਟੀ ਨਹੀਂ ਕਰੀ।
ਬਿਲਕੁਲ। ਬਿਲਕੁਲ।
ਸਤਿ ਸ਼੍ਰੀ ਅਕਾਲ, B Social ਦੇ ਪ੍ਰੋਗਰਾਮ Siyaasi khundh ਦੇ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਮੈਂ Manpreet Ramanwas. ਚਾਰ ਸੂਬਿਆਂ ਦੇ ਨਤੀਜੇ ਆਉਂਦੇ ਨੇ ਤੇ ਉਸ ਤੋਂ ਬਾਅਦ ਦੇਸ਼ ਦੀ ਸਿਆਸਤ ਦੇ ਅੰਦਰ ਇੱਕ ਤਰ੍ਹਾਂ ਦੀ ਹਲਚਲ ਪੈਦਾ ਹੋਈ ਹੈ ਤੇ ਇਹਨਾਂ ਨਤੀਜਿਆਂ ਨੂੰ ਲੈ ਕੇ ਖਾਸ ਤੌਰ ਤੇ ਦੇਸ਼ ਦੀ ਸਿਆਸਤ ਔਰ ਖਾਸ ਤੌਰ ਤੇ punjab ਦੀ ਸਿਆਸਤ ਤੇ ਕੀ ਅਸਰ ਪੈਣ ਵਾਲਾ ਜਾਂ ਆਉਣ ਵਾਲੇ ਦਿਨਾਂ ਦੇ ਵਿੱਚ ਕਾਂਗਰਸ ਹੋਰ ਕਿਹੜੇ ਤੌਰ ਤਰੀਕੇ ਲੱਭ ਸਕਦੀ ਆ, ਕਾਂਗਰਸ ਕਿਹੜੀਆਂ ਗੱਲਾਂ ਦੀ ਸਮੀਖਿਆ ਕਰ ਸਕਦੀ ਆ, ਸਾਰੀ ਗੱਲਬਾਤ ਨੂੰ ਲੈ ਕੇ ਅੱਜ ਦੀ ਗੱਲਬਾਤ ਜਿਹੜੀ ਹੋਊਗੀ ਚਰਚਾ ਕਰਾਂਗੇ ਨਤੀਜਿਆਂ ਨੂੰ ਲੈ ਕੇ ਤੇ ਆਉਣ ਵਾਲੀ ਜਿਹੜੀ punjab ਦੀ ਸਿਆਸਤ ਆ, ਖਾਸ ਤੌਰ ਤੇ ਲੋਕ ਸਭਾ ਚੋਣਾਂ ਆਉਣੀਆਂ ਨੇ ਤੇ ਉਹਨਾਂ ਚੋਣਾਂ ਦੇ ਉੱਤੇ ਇਹਨਾਂ ਨਤੀਜਿਆਂ ਦਾ ਅਸਰ ਕਿੰਨਾ ਕੁ ਪਵੇਗਾ, ਨਾਲ ਇੰਡੀਆ ਗੱਠਜੋੜ ਤੇ ਕੀ ਇਸ ਦਾ ਪ੍ਰਭਾਵ ਪਵੇਗਾ। ਇਹਨਾਂ ਗੱਲਾਂ ਬਾਤਾਂ ਨੂੰ ਲੈ ਕੇ ਸਾਡੇ ਨਾਲ ਅੱਜ ਸੀਨੀਅਰ ਪੱਤਰਕਾਰ Jagtar Singh Bhullar ਹੁਣੀ ਹੋਣਗੇ, ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਵੀਰੇ, ਠੀਕ ਠਾਕ ਹੋ?
ਵਧੀਆ, ਚੜ੍ਹਦੀ ਕਲਾ।
ਚਲੋ, ਚੜ੍ਹਦੀ ਕਲਾ ਚਾਹੀਦੀ।
ਨਤੀਜੇ ਜਿਸ ਤਰ੍ਹਾਂ ਆਏ ਆ, ਤੁਹਾਨੂੰ ਲੱਗਦਾ ਸੀ ਇਸ ਤਰ੍ਹਾਂ ਦੀ ਉਮੀਦ ਸੀ ਜਿਵੇਂ ਦਾ ਹੈ ਨਤੀਜੇ ਆਏ ਨੇ ਕੱਲ੍ਹ?
ਬਿਲਕੁਲ, ਇਹ ਲੱਗਦਾ ਕਿਉਂਕਿ ਬੀਜੇਪੀ ਖਾਸ ਕਰਕੇ ਅਗਰ ਨਰਿੰਦਰ ਮੋਦੀ ਸਾਹਿਬ ਦੀ ਗੱਲ ਕੀਤੀ ਜਾਵੇ, ਉਹ ਇਸ ਟਾਈਮ ਜੇਤੂ ਘੋੜਾ ਜੇ ਕਾਂਗਰਸ ਵਾਸਤੇ ਹੁਣ ਵੱਸ ਦੀ ਗੱਲ ਨਹੀਂ ਰਹੀ ਕਿ ਬੀਜੇਪੀ ਨੂੰ ਰੋਕ ਪਾਉਣ, ਕਿਉਂਕਿ ਇੱਕ ਤੇ ਬੀਜੇਪੀ ਦਾ ਕਾਡਰ ਇੰਨਾ ਜ਼ਿਆਦਾ ਮਜ਼ਬੂਤ ਹੋ ਚੁੱਕਾ, ਇੱਕ ਬੀਜੇਪੀ ਚੱਲ ਰਹੀ ਆ ਦੋ ਏਜੰਡਿਆਂ ਤੇ ਚੱਲ ਰਹੀ ਆ, ਉਹ ਡਿਵੈਲਪਮੈਂਟ ਦੇ ਨਾਲ ਨਾਲ ਹਿੰਦੂ ਤੱਤਵ ਜਿਹੜਾ ਏਜੰਡਾ ਉਹਨਾਂ ਦਾ ਨਾ, ਉਹ ਦੋਨੇ ਚੱਲ ਰਹੀ ਆ। ਤੇ ਦੇਸ਼ ਦੀ ਜਨਤਾ ਨੇ, ਤੁਸੀਂ ਮੰਨ ਕੇ ਚਲੋ ਸੱਠ ਸੱਤਰ ਪਰਸੈਂਟ ਲੋਕੀ ਮੰਨ ਚੁੱਕਿਆ ਕਿ ਵਿਸ਼ਵ ਗੁਰੂ ਭਾਵੇਂ ਨਰਿੰਦਰ ਮੋਦੀ ਨੂੰ ਦੁਨੀਆ ਨਾ ਮੰਨੇ, ਪਰ ਦੇਸ਼ ਦਾ ਜਿਹੜਾ ਹਿੰਦੂ ਭਾਈਚਾਰਾ, ਹਿੰਦੂ ਤਬਕਾ ਵਾ, ਉਹ ਆਪਣਾ ਗੁਰੂ ਮੰਨ ਚੁੱਕੇ ਨੇ ਮੋਦੀ ਨੂੰ।
ਬਿਲਕੁਲ,
ਤੇ ਉਸ ਗੁਰੂ ਦੇ ਮੁਕਾਬਲੇ ਕਾਂਗਰਸ ਪਾਰਟੀ ਕੋਲ ਕੋਈ ਚਿਹਰਾ ਨਹੀਂ ਹੈਗਾ। ਰਾਹੁਲ ਗਾਂਧੀ ਆਪਣੀ ਜਿਹੜੀ ਪਛਾਣ ਆ, ਇਮੇਜ ਆ, ਉਹ ਬਣਾ ਨਹੀਂ ਪਾਇਆ ਹੈਗਾ। ਉਹ ਲੋਕਾਂ ਦੇ ਵਿੱਚ ਵਿਚਰਦਾ ਉਸ ਲਹਿਜੇ ਤੇ ਉਹਨੂੰ ਰਿਸਪੌਂਸ ਨਹੀਂ ਮਿਲਦਾ ਹੈਗਾ। ਤੀਜੀ ਜਿਹੜੀ ਗੱਲ ਹੈ ਕਿ ਬੀਜੇਪੀ ਕਰਨਾਟਕਾ ਦੀ ਹਾਰ ਤੋਂ ਬਾਅਦ ਉਹਨਾਂ ਨੇ ਲੈਸਨ ਸਿੱਖਿਆ। ਕਾਂਗਰਸ ਚਾਹੇ ਸੱਤਾ ਤੋਂ ਬਾਹਰ ਬੈਠੀ ਆ, ਉਹਨਾਂ ਦੇ ਸਿਰ ਤੇ ਹਜੇ ਵੀ ਹੰਕਾਰ, ਦਿਮਾਗ ਵਿਗੜਿਆ ਆ, ਖਰਾਬ ਆ, ਗਰੁੱਪਬਾਜੀ ਬਹੁਤ ਜ਼ਿਆਦਾ ਹੈਗਾ ਤੇ ਮਿਹਨਤ ਨਹੀਂ ਹੈਗੇ। ਔਰ ਜਿਵੇਂ ਐਗਜ਼ਾਮਪਲ ਦੇ ਤੌਰ ਤੇ ਮੱਧ ਪ੍ਰਦੇਸ਼ ਦਾ ਜਿਹੜਾ ਕਮਲਨਾਥ ਆ, ਕਮਲਨਾਥ ਕੀ ਕਹਿ ਰਿਹਾ ਕਿ ਮੈਨੂੰ ਬਸ ਤੁਸੀਂ ਦਿੱਲੀਓਂ ਬੈਠੋ ਆਸ਼ੀਰਵਾਦ ਦੇ ਦਿਓ, ਮੈਂ ਤੁਹਾਨੂੰ ਸੀਟ ਜੀ ਸੂਬਾ ਕੱਢ ਕੇ ਦੇਵਾਂਗਾ। ਕੀ ਬਣਿਆ? ਹਾਰ ਗਈ। ਰਾਜਸਥਾਨ ਦੇ ਵਿੱਚ ਸਚਿਨ ਪਾਇਲਟ ਅਸ਼ੋਕ ਗਹਿਲੋਤ ਦੀ ਲੜਾਈ ਆ, ਅਸ਼ੋਕ ਗਹਿਲੋਤ ਦੀ ਚੱਲੀ ਹੈਗੀ, ਕੀ ਬਣਿਆ? ਹਾਰ ਗਏ। ਛੱਤੀਸਗੜ੍ਹ 'ਚ ਇਹਨਾਂ ਲੱਗਾ ਕਿ ਭੂਪੇਸ਼ ਬਘੇਲ ਸਾਡਾ ਬਹੁਤ ਵਧੀਆ ਕੰਮ ਕਰਦਾ ਹੈਗਾ, ਉੱਥੇ ਹਾਰ ਗਏ। ਹੁਣ ਜਦ ਇਹਨਾਂ ਸੂਬਿਆਂ ਦੇ ਵਿੱਚ ਜਿਹੜੇ ਵੱਡੇ ਸੂਬੇ, ਤੁਹਾਡੇ ਪੱਲੇ ਕੁਝ ਰਹਿ ਨਹੀਂ ਆ। ਹਾਲਾਂਕਿ ਠੀਕ ਹੈ ਤੁਹਾਡਾ ਵੋਟ ਬੈਂਕ ਨਹੀਂ ਘਟਿਆ ਹਨਾ, ਵੋਟ ਬੈਂਕ ਸਸਟੇਨ ਕੀਤਾ, ਲੇਕਿਨ ਐਂਡ ਆਫ ਦਾ ਡੇ ਕੀ ਹੁੰਦਾ, ਜਿਹਦੀ ਸਰਕਾਰ ਆ ਉਹ ਤੇ ਇੱਕ ਦਿਲ ਨੂੰ ਲੁਭਾਉਣ ਵਾਸਤੇ ਚੰਗੇ ਹੈਗੇ ਨਾ ਖਿਆਲ ਕਿ ਸਾਡਾ ਜੀ ਵੋਟ ਪਰਸੈਂਟ ਟਿਕਿਆ ਹੈਗਾ, ਤੇ ਇਸ ਕਰਕੇ ਉਹ ਅਗਰ ਮੰਨ ਕੇ ਚੱਲਦੇ ਹੋ, ਉਹ ਤੇ ਇੱਕ ਤੁਹਾਡਾ ਭੁਲੇਖਾ, ਇੱਕ ਆਪੇ ਪਿੱਠ ਥਾਪ ਲਓ, ਪਰ ਸਰਕਾਰ ਤੇ ਸਰਕਾਰ ਹੀ ਆ, ਸਰਕਾਰ ਉਹਨਾਂ ਦੀ ਬਣ ਗਈ। ਤੇ ਇਸ ਕਰਕੇ ਬੀਜੇਪੀ, ਨਰਿੰਦਰ ਮੋਦੀ, ਉਹ ਹੁਣ ਕਾਂਗਰਸ ਕੋ ਹੈ ਨਹੀਂ ਚਾਰਾ, ਕਿਉਂਕਿ ਰਾਹੁਲ ਗਾਂਧੀ ਨੂੰ ਲੋਕਾਂ ਨੇ ਪਸੰਦ ਨਹੀਂ ਕੀਤਾ ਹੈਗਾ।
ਠੀਕ ਹੈ, ਇੱਕ ਪਾਸੇ ਡਿਵੈਲਪਮੈਂਟ ਦੀਆਂ ਗੱਲਾਂ ਹੋ ਰਹੀਆਂ ਨੇ ਤੇ ਰਾਹੁਲ ਗਾਂਧੀ ਮੁਹੱਬਤ ਦੀਆਂ ਦੁਕਾਨਾਂ ਵੇਚਦਾ, ਇੱਕ ਪਾਸੇ ਰੋਜੀ ਰੋਟੀ ਤੋਂ ਲੋਕੀ ਮੁਥਾਜ ਹੋ ਕੇ ਬੈਠੇ ਨੇ ਤੇ ਰਾਹੁਲ ਗਾਂਧੀ ਕਹਿੰਦਾ ਕਿ ਦੇਸ਼ ਦੇ ਉੱਪਰ ਜਾਤੀ ਆਧਾਰਿਤ ਜਨਗਣਨਾ ਕਰਨੀ ਚਾਹੀਦੀ ਹੈਗੀ ਆ।
ਜੀ।
ਇਸ ਟਾਈਮ ਜਿਹੜੀ ਦੇਸ਼ ਦੀ ਨੌਜਵਾਨ ਪੀੜ੍ਹੀ ਆ, ਉਹਨਾਂ ਨੂੰ ਜਾਤ ਪਾਤ ਦੇ ਵਿੱਚ ਵੰਡਣਾ ਜ਼ਰੂਰੀ ਹੈ ਕਿ ਉਹਨਾਂ ਨੂੰ ਰੁਜ਼ਗਾਰ ਦੇਣਾ ਜ਼ਰੂਰੀ ਆ? ਕਾਂਗਰਸ ਅੰਗਰੇਜ਼ਾਂ ਵਾਲੀ ਪਾਲਿਸੀ ਤੇ ਅੱਜ ਵੀ ਚੱਲ ਰਹੀ ਹੈਗੀ ਆ ਕਿ ਦੇਸ਼ ਨੂੰ ਜਾਤ ਦੇ ਆਧਾਰ ਤੇ ਵੰਡ ਦਿਓ।
ਜੀ।
ਮੋਦੀ ਨੂੰ ਆ, ਮੋਦੀ ਕਹਿੰਦਾ ਕਿ ਦੇਸ਼, ਬੀਜੇਪੀ ਕਹਿੰਦੀ ਹਿੰਦੂਵਾਦ ਤੇ ਡਿਵੈਲਪਮੈਂਟ, ਉਹ ਡਿਵੈਲਪਮੈਂਟ ਦੀਆਂ ਗੱਲਾਂ ਕਰਦੇ ਨੇ। ਤੇ ਕਾਂਗਰਸ ਜੋ ਪਹਿਲੀਆਂ ਜੀ ਕਿ S C, B C, O B C, general category, ਫਿਰ ਜਨਰਲ ਦੇ ਵਿੱਚ ਵੰਡ ਦੋ ਕਿ ਬ੍ਰਾਹਮਣ ਭਾਈਚਾਰਾ, ਇਹ ਬਾਣੀਆਂ ਭਾਈਚਾਰਾ, ਇਹ ਖੱਤਰੀ ਭਾਈਚਾਰਾ ਹੈਗਾ, ਇਹ ਸਿੱਖ ਭਾਈਚਾਰਾ, ਇਹ ਰਵੀ ਸਿੱਖ ਭਾਈਚਾਰਾ।
ਜੀ। ਜੀ।
ਇਹ ਇਹ ਜਿਹੜੀਆਂ ਚੀਜ਼ਾਂ, ਇਹ ਜਿਹੜਾ ਨੌਜਵਾਨ ਆ ਉਹ ਇਹ ਚੀਜ਼ਾਂ ਨੂੰ ਪ੍ਰਵਾਨ ਨਹੀਂ ਕਰਦਾ। ਨੌਜਵਾਨ ਤੇ ਚਾਹੁੰਦਾ ਕਿ ਮੈਨੂੰ ਮਿਲਦਾ ਕੀ ਆ ਨਾ। ਤੇ ਜਾਤ ਪਾਤ ਵਾਲਾ ਜਿਹੜਾ ਮਸਲਾ ਜਿਹੜਾ ਨਾ ਜੀ, ਉਹਦੇ 'ਚ ਇਹ ਕਿ ਪਤਾ ਨਹੀਂ ਰਾਹੁਲ ਗਾਂਧੀ ਨੂੰ ਕਿੰਨੇ ਏਜੰਡਾ ਦੇ ਦਿੱਤਾ ਹੈਗਾ ਕਿ ਦੇਸ਼ ਦੀ ਦੁਨੀਆ ਹੁਣ ਇਸ ਜਾਤ ਪਾਤ ਤੇ ਗੱਲਾਂ ਕਰੂਗੀ ਤੇ ਵੋਟਾਂ ਪਾ ਦੂਗੀ।
ਜੀ।
ਹਾਲਾਂ ਕੋਈ ਸ਼ੱਕ ਨਹੀਂ ਹੈ ਜਿੰਨਾ ਹਿੰਦੂਇਜ਼ਮ ਦੇ ਵਿੱਚ ਜਾਤ ਪਾਤ ਜ਼ਿਆਦਾ ਪ੍ਰਭਾਵ ਆ।
ਬਿਲਕੁਲ।
ਅੱਜ ਵੀ ਕਈ ਮੰਦਰਾਂ ਦੇ ਵਿੱਚ ਨਾ ਤੁਸੀਂ ਔਰਤਾਂ ਮੰਦਰ ਜਾ ਸਕਦੀਆਂ, ਸੁਪਰੀਮ ਕੋਰਟ ਦੇ ਆਰਡਰ ਵੀ, ਤੇ ਨਾ ਕੋਈ ਦਲਿਤ ਮੰਦਰਾਂ ਦੇ ਵਿੱਚ ਜਾ ਕੇ ਪੁਜਾਰੀ ਬਣ ਸਕਦਾ ਹੈਗਾ।
ਬਿਲਕੁਲ।
ਲੇਕਿਨ ਓਵਰਆਲ ਜਿਹੜੇ ਲੋਕ ਨੇ, ਉਹ ਜਨਤਾ ਜਿਹੜੀ ਆ ਉਹ ਕਾਂਗਰਸ ਦੀਆਂ ਗੱਲਾਂ ਦੇ ਵਿੱਚ ਨਹੀਂ ਆਈ। ਬੀਜੇਪੀ ਦਾ ਜਿਹੜਾ ਏਜੰਡਾ ਕਲੀਅਰ ਆ, ਹਿੰਦੂਇਜ਼ਮ ਤੇ ਡਿਵੈਲਪਮੈਂਟ।
ਜੀ। ਬਿਲਕੁਲ।
ਮੋਦੀ ਕਹਿ ਰਹੇ ਸੀ ਕਿ ਮੇਰੀ ਜਿਹੜੀ ਆ ਦੇਸ਼ ਕੀ ਆ, ਔਰਤਾਂ ਨਾਲ, ਨੌਜਵਾਨਾਂ ਦੇ ਨਾਲ, ਡਿਵੈਲਪਮੈਂਟ ਦੇ ਨਾਲ ਆ। ਉਹ ਕਹਿੰਦੇ ਚਾਰ ਮੇਰੀ ਗਰੀਬੀ ਇਹ ਆ, ਮੇਰਾ ਏਜੰਡਾ ਇਹ ਆ।
ਜੀ।
ਤੇ ਕਾਂਗਰਸ ਕੀ ਕਹਿ ਰਹੀ ਆ ਕਿ ਦੇਸ਼ ਦੇ ਵਿੱਚ ਜਾਤੀ ਆਧਾਰ ਤੇ ਜਨਗਣਨਾ ਕਰਵਾਈ ਜਾਵੇ, ਜੋ ਕਾਂਗਰਸ ਪਾਰਟੀ ਦੀ ਉੱਨੀ ਸੌ ਸੰਤਾਲੀ ਤੋਂ ਚੱਲਦੀ ਉਸੇ ਫੰਡੇ ਤੇ ਆ। ਔਰ ਰਾਹੁਲ ਗਾਂਧੀ, ਪ੍ਰਿਯੰਕਾ ਗਾਂਧੀ, ਸੋਨੀਆ ਗਾਂਧੀ, ਕਦੀ ਮਾਂ ਪ੍ਰਧਾਨ ਬਣ ਜਾਂਦੀ, ਕਦੀ ਪੁੱਤ ਪ੍ਰਧਾਨ ਬਣ ਜਾਂਦਾ, ਕਦੀ ਧੀ ਜਨਰਲ ਸੈਕਟਰੀ ਬਣ ਜਾਂਦੀ ਆ।
ਜੀ।
ਕਾਂਗਰਸ ਪਾਰਟੀ ਲੋਕਾਂ ਦੀ ਆ, ਗਾਂਧੀਆਂ ਦੀ ਨਹੀਂ ਹੈਗੀ।
ਜੀ।
ਉਹ ਅੱਜ ਵੀ ਗਾਂਧੀ ਪਰਿਵਾਰ ਤੇ ਕਬਜ਼ਾ ਕਰਕੇ ਬੈਠਾ ਹੈਗਾ, ਉਹ ਨਹੀਂ ਹੈ ਬੀਜੇਪੀ।
ਜੀ।
ਹੁਣ ਇਹ ਤਾਂ ਨਹੀਂ ਹੈ ਕਿ ਬੀਜੇਪੀ ਨਰਿੰਦਰ ਮੋਦੀ ਦੀ ਜਾਂ ਅਮਿਤ ਸ਼ਾਹ ਦੀ ਜਾਂ ਜੇਪੀ ਨੱਡਾ ਦੀ, ਉਹ ਲੋਕਾਂ ਦੀ ਆ।
ਜੀ।
ਜਿਵੇਂ punjab ਦੇ ਵਿੱਚ ਅਕਾਲੀ ਦਲ ਲੋਕਾਂ ਦੀ ਪਾਰਟੀ ਸੀ, ਪਰ ਬਣ ਗਈ ਬਾਦਲਾਂ ਦੀ।
ਜੀ।
ਹੁਣ ਕਾਂਗਰਸ ਤੇ ਅਕਾਲੀ ਦਲ ਦਾ ਇੱਕੋ ਜਿਹਾ ਫਿਊਚਰ ਲੱਗਦਾ ਇੰਡੀਆ ਦੇ ਵਿੱਚ ਤੇ punjab ਦੇ ਵਿੱਚ।
ਜੀ। ਜੀ, ਇੱਕ ਇਹ ਵੀ ਹੈ ਕਿ ਜਦੋਂ ਭਾਰਤ ਜੋੜੋ ਯਾਤਰਾ ਹੁੰਦੀ ਆ ਜਾਂ ਰਾਹੁਲ ਗਾਂਧੀ, ਤਾਂ ਬਹੁਤ ਸਾਰੀਆਂ ਵੀਡੀਓ ਸਾਹਮਣੇ ਆਉਂਦੀਆਂ, ਲੋਕਾਂ ਦੇ ਵਿੱਚ ਵਿਚਰਦੇ ਨੇ, ਉਹ ਕਹਿੰਦੇ ਨੇ ਕਿ ਮੈਂ ਆਮ ਲੋਕਾਂ ਦੇ ਵਿੱਚ ਜਾ ਰਿਹਾ। ਤੁਹਾਨੂੰ ਲੱਗਦਾ ਕਿ ਲੋਕਾਂ ਨੂੰ ਇਹ ਨਹੀਂ ਲੱਗਿਆ ਕਿ ਰਾਹੁਲ ਗਾਂਧੀ ਉਸ ਤਰ੍ਹਾਂ ਦਾ ਲੀਡਰ ਨਹੀਂ ਬਣ ਪਾਇਆ ਜਾਂ ਫਿਰ ਉਸ ਤਰ੍ਹਾਂ ਦੀ ਜਿਹੜੀ ਲੋਕਾਂ ਦੀ ਸਮਝ ਆ ਉਹਨੂੰ ਸਮਝ ਨਹੀਂ ਪਾਇਆ? ਤੇ ਤੀਜੀ ਗੱਲ ਜਿਵੇਂ ਤੁਸੀਂ ਕੀਤੀ ਹੈ, ਮਿਹਨਤ ਦੀ ਵੱਡੀ ਕਮੀ ਹੈ ਤੇ ਨਾਲ ਦੀ ਨਾਲ ਫਿਰ ਜਿਹੜੀ ਧੜੇਬਾਜ਼ੀ ਆ ਉਹ punjab 'ਚ ਵੀ ਦੇਖਣ ਨੂੰ ਮਿਲ ਜਾਂਦੀ ਹੈ। ਇਹ ਗੱਲਾਂ ਦਾ ਵੱਡਾ ਅਸਰ ਕਾਂਗਰਸ ਤੇ ਰਹਿੰਦਾ ਹੈ।
ਦੇਖੋ, ਇੰਡੀਆ ਦੀ ਗੱਲ ਕੀਤੀ ਜਾਵੇ ਤੇ ਮੈਚੁਰਿਟੀ ਲੈਵਲ ਉਹ ਸ਼ੋਅ ਨਹੀਂ ਹੋ ਰਿਹਾ ਰਾਹੁਲ ਗਾਂਧੀ ਕੋਲੋਂ, ਠੀਕ ਹੈ ਜੀ, ਕਰਕੇ ਕਿ ਨਾ ਤੁਸੀਂ ਅਮਰੀਕਾ ਦੇ ਵਿੱਚ ਜਾ ਕੇ ਟਰੱਕ ਵੀ ਚਲਾ ਲਿਆ, ਝੋਨਾ ਵੀ ਵੱਢ ਲਿਆ, ਕਣਕ ਵੀ ਵੱਢ ਲਈ, ਮਜ਼ਦੂਰ ਵੀ ਕਰ ਲਈ, ਟੋਪੀਆਂ ਵੀ ਪਾ ਲਈਆਂ, ਕੁੱਲੀ ਵੀ ਬਣ ਗਏ, ਟੈਕਸੀ ਵੀ ਚਲਾ ਲਈ ਨਾ।
ਬਿਲਕੁਲ। ਬਿਲਕੁਲ।
ਇਹ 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 ਸ਼ੋਸ਼ੇ ਨੇ, ਇਹ ਪੋਲੀਟੀਕਲ ਸ਼ੋਸ਼ੇ ਨੇ, ਇਲੈਕਸ਼ਨ ਫੰਡੇ ਨੇ। ਹੁਣ ਇੱਕ ਪਾਸੇ ਮੋਦੀ ਬਹੁਤ ਜ਼ਿਆਦਾ second time prime minister establish ਹੋ ਚੁੱਕਾ, ਕਿਉਂਕਿ ਲੜਾਈ ਤੇ ਹੁੰਦੀ ਯਾਰ ਨਿੰਜਾ ਇਕਵੰਜਾ ਦੀ, ਇੱਥੇ ਤੇ ਲੜਾਈ ਹੁਣ ਅੱਸੀ ਵੀਹ ਦੀ ਆ।
ਹੂੰ ਜੀ। ਬਿਲਕੁਲ।
ਦੇਸ਼ ਦਾ ਲਾਜ਼ਮੀ ਤੌਰ ਤੇ ਅੱਖਾਂ ਬੰਦ ਕਰਕੇ ਜਿਹੜਾ ਹਿੰਦੂ ਭਾਈਚਾਰਾ ਉਹ ਮੰਨ ਚੁੱਕਾ ਕਿ ਅਸੀਂ ਜੇ ਸੇਫ ਆ, ਹਾਲਾਂਕਿ ਸਦੀਆਂ ਤੋਂ ਸੇਫ ਆ, ਹਿੰਦੁਸਤਾਨ ਦੇ ਹਿੰਦੂ ਭਾਈਚਾਰੇ ਨੂੰ ਕਦੀ ਡਰਨ ਦੀ ਲੋੜ ਨਹੀਂ ਆ, ਲੇਕਿਨ ਉਹਨਾਂ ਨੇ ਇੱਕ ਅਜਿਹਾ ਨਰੇਟਿਵ ਸਿਰਜ ਦਿੱਤਾ ਹੈਗਾ, ਮਾਹੌਲ ਇੱਦਾਂ ਸਿਰਜ ਦਿੱਤਾ ਕਿ ਨਹੀਂ ਜੀ ਮੋਦੀ ਤੋਂ ਬਗੈਰ ਅਸੀਂ ਸਾਡਾ ਕੁਝ ਨੁਕਸਾਨ ਹੋ ਜਾਊਗਾ ਨਾ।
ਜੀ। ਜੀ। ਮਾਹੌਲ ਸਿਰਜਿਆ। ਜੀ।
ਉਹ ਚੀਜ਼ਾਂ ਨੂੰ ਲਕੀਰ ਹੀ ਐਡੀ ਵੱਡੀ ਖਿੱਚ ਦਿੱਤੀ ਹੈਗੀ ਆ। ਕਾਂਗਰਸ ਇੱਕ ਹੁੰਦਾ ਕਿਸੇ ਦੀ ਲਕੀਰ ਮਟੇਣੀ ਤੇ ਫਿਰ ਜਾਂ ਆਪਣੀ ਲਕੀਰ ਵੱਡੀ ਕਰ ਲਓ, ਇਹਦੇ ਦੋਨੇ ਜੋਗੇ ਨਹੀਂ ਹੈਗੇ ਨਾ।
ਜੀ।
ਹਾਲਾਂਕਿ ਕਾਂਗਰਸ ਪਾਰਟੀ ਕੋਲ ਸਾਢੇ ਛੇ ਲੱਖ ਪਿੰਡਾਂ ਦੇ ਵਿੱਚ ਕਾਡਰ ਆ, ਉਹ ਖਤਮ ਹੋ ਗਿਆ।
ਬਿਲਕੁਲ।
ਦੋ ਵਾਰ ਤੁਸੀਂ ਸੱਤਾ ਚੋਂ ਬਾਹਰ ਹੋ ਗਏ ਨੇ। ਇਹਨਾਂ ਇਹਨਾਂ ਤੁਹਾਨੂੰ ਉਮੀਦ, ਇਹਨਾਂ ਨੂੰ ਇੱਕ ਮੱਧ ਪ੍ਰਦੇਸ਼ ਚੋਂ ਉਮੀਦ ਉਮੀਦ ਸੀ, ਕੀ ਬਣਿਆ?
ਬਿਲ
ਰਾਜਸਥਾਨ ਚੋਂ ਉਮੀਦ ਸੀ, ਕੀ ਬਣਿਆ? ਛੱਤੀਸਗੜ੍ਹ ਤੋਂ ਉਮੀਦ ਸੀ, ਕੀ ਬਣਿਆ? ਕਿਉਂਕਿ ਹੰਕਾਰ ਹਾਲੇ ਵੀ, ਹਾਰਨ ਤੋਂ ਬਾਅਦ ਵੀ ਹੰਕਾਰ ਇੱਕ ਹੁੰਦਾ ਨਾ, ਹਾਰਨ ਤੋਂ ਬਾਅਦ ਬੰਦੇ ਦਾ ਦਿਮਾਗ ਸੈੱਟ ਹੋ ਜਾਂਦਾ।
ਜੀ।
ਕਾਂਗਰਸੀਆਂ ਦੇ ਦਿਮਾਗ ਸੈੱਟ ਨਹੀਂ ਹੁੰਦਾ। ਪੰਜਾਬ ਦੇ ਵਿੱਚ ਦੇਖੋ, ਜੇ ਵੀਹ ਸੌ ਸਤਾਈ ਬੜੀ ਦੂਰ ਪਈ ਆ, ਹਲੇ ਚੌਵੀ ਦੀਆਂ ਤੁਸੀਂ ਜਿੱਤਣੀਆਂ।
ਜੀ।
ਇੱਥੇ ਪਹਿਲਾਂ ਛੇ ਸੱਤ ਚੀਫ ਮਿਨਿਸਟਰ ਬਣ ਕੇ ਬੈਠੇ ਕਾਂਗਰਸ ਪਾਰਟੀ ਦਾ, ਹਨਾ, ਰਾਜਾ ਅਮਰਿੰਦਰ ਸਿੰਘ ਵੜਿੰਗ, ਰਵਨੀਤ ਸਿੰਘ bittu, ਪ੍ਰਤਾਪ ਸਿੰਘ ਬਾਜਵਾ, ਸੁਖਜਿੰਦਰ ਸਿੰਘ ਰੰਧਾਵਾ, ਮੇਰੇ ਲੱਗਦਾ ਇੱਕ ਚਰਨਜੀਤ ਸਿੰਘ ਚੰਨੀ, ਹਨਾ।
ਬਿਲਕੁਲ।
ਹਾਲੇ ਕੁਝ ਹੈ ਨਹੀਂ ਆ, ਲੇਕਿਨ ਇਹ ਕਾਂਗਰਸ ਪਾਰਟੀ ਦੇ ਵਿੱਚ ਜੰਮਦੇ ਚੀਫ ਮਿਨਿਸਟਰ ਬਣੇ। ਕਮਲਨਾਥ ਵੀ ਕਿ ਮੈਨੂੰ ਕੋਈ ਲੋੜ ਨਹੀਂ, ਮੈਂ ਸਰਕਾਰ ਬਣਾ ਲਾਂਗੇ।
ਹੂੰ ਹੂੰ ਹੂੰ।
ਅਸ਼ੋਕ, ਜਿਵੇਂ ਪੰਜਾਬ ਦੇ ਵਿੱਚ ਇੱਥੇ ਨਵਜੋਤ ਸਿੰਘ ਸਿੱਧੂ, ਕੈਪਟਨ ਅਮਰਿੰਦਰ ਸਿੰਘ ਦਾ ਪੇਚਾ ਪਿਆਰਾ, ਹਨਾ, ਜਾਂ ਹੋਰਨਾਂ ਦਾ ਪੇਚਾ ਪਿਆਰਾ, ਰਾਜਸਥਾਨ ਦੇ ਵਿੱਚ ਵੀ ਉਹ ਪੇਚਾ ਪਿਆ ਰਿਹਾ ਅਸ਼ੋਕ ਗਹਿਲੋਤ ਦਾ ਤੇ ਸਚਿਨ ਪਾਇਲਟ ਦਾ, ਹਨਾ।
ਬਿਲਕੁਲ। ਹਾਂ, ਬਿਲਕੁਲ।
ਤੇ ਇਸ ਕਰਕੇ ਕਾਂਗਰਸ ਪਾਰਟੀ ਲੈਸਨ ਸਿੱਖ ਹੀ ਨਹੀਂ ਰਹੀ। ਹਾਰਨ ਤੋਂ ਬਾਅਦ ਸਿੱਖਦੇ ਨੇ, ਲੇਕਿਨ ਇਹਨਾਂ ਨੇ ਨਹੀਂ ਸਿੱਖਿਆ ਹੈਗਾ।
ਹੂੰ ਹੂੰ।
ਔਰ ਇੱਕ ਇੱਕ ਗਰੁੱਪਬਾਜ਼ੀ ਬਹੁਤ ਜ਼ਿਆਦਾ, ਮਿਹਨਤ ਨਹੀਂ।
ਬਿਲਕੁਲ।
ਹੁਣ ਦੇਖੋ ਹਫ਼ਤੇ ਕੁ ਤੱਕ ਦੇਖਿਓ ਕਿਤੇ ਨਾ ਕਿਤੇ ਰਾਹੁਲ ਛੁੱਟੀਆਂ ਮਨਾਉਣ ਚੱਲ ਜੂਗਾ, ਠੀਕ ਹੈ।
ਬਿਲਕੁਲ।
ਉਹ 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 ਸਭ ਤੋਂ ਵੱਡੀ ਵਜ੍ਹਾ। ਲੇਕਿਨ ਇਹਦੇ ਨਾਲ ਇੰਡੀਆ ਲੈਵਲ ਤੇ ਗੱਲ ਕੀਤੀ ਜਾਵੇ ਕਿ ਜਿਵੇਂ ਦੇਸ਼ ਇੱਕ ਦੀ ਹੈ ਸੀ ਕਿ ਜਿਹੜੀ ਇੱਕ ਨਵਾਂ ਕਾਂਗਰਸ ਉੱਠੂਗੀ ਦੁਬਾਰਾ, ਕਿਉਂਕਿ ਬਹੁਤ ਸਾਰੇ ਖਾਸ ਕਰਕੇ ਮਿਨੋਰਟੀ ਜਾਂ ਜਿਹੜਾ ਇੱਕ ਅਗਾਂਹ ਵਧੂ ਸੋਚ ਵਾਲੇ ਜਿਹੜੇ ਭਾਰਤ ਵਿੱਚ ਵੱਸਦੇ ਲੋਕ, ਉਹਨਾਂ ਨੂੰ ਲੱਗਦਾ ਸੀ ਕਿ ਇਹਨਾਂ ਚੋਣਾਂ ਦੇ ਵਿੱਚ ਮੋਦੀ ਸਾਹਿਬ ਨੂੰ ਝਟਕਾ ਮਿਲੂਗਾ ਔਰ ਵੀਹ ਸੌ ਚੌਵੀ ਦੇ ਵਿੱਚ ਗੇਮ ਪਲਟ ਸਕਦੀ।
ਬਿਲਕੁਲ ਉਮੀਦ ਸੀ ਲੋਕਾਂ ਨੂੰ।
ਹੁਣ ਤਾਂ ਲੱਗਦਾ ਨਹੀਂ ਹੈ ਕਿ ਜਿਵੇਂ ਉਹ ਕਹਿੰਦੇ ਸੀ ਸਾਢੇ ਤਿੰਨ ਸੌ ਸੀਟਾਂ ਲੋਕ ਸਭਾ 'ਚ ਲੈ ਕੇ ਜਾਣੀਆਂ, ਤੇ ਉਹ ਲੱਗਦਾ ਕਿ ਇਸ ਹਿਸਾਬ ਨਾਲ ਤੇ ਲੈ ਹੀ ਜਾਣਗੇ।
ਬਿਲਕੁਲ। ਬਿਲਕੁਲ।
ਜਦ ਹੈ ਨਹੀਂ ਇੰਡੀਆ ਗੱਠਜੋੜ ਜਿਹੜਾ ਬਣਾਇਆ ਛੱਬੀ ਸਤਾਈ ਪਾਰਟੀਆਂ ਦਾ, ਉਹ ਅੱਜ ਸਾਰਿਆਂ ਦੀਆਂ ਸਟੇਟਮੈਂਟਾਂ ਦੇਖ ਲਓ। ਜਿਹੜੇ ਊਧਵ ਠਾਕਰੇ ਗਰੁੱਪ ਦੇ ਨੇ ਸੰਜੇ ਰਾਊਤ, ਉਹ ਕਹਿੰਦੇ ਅਗਰ ਮਮਤਾ ਬੈਨਰਜੀ ਨੂੰ ਗਰੁੱਪ ਦਾ ਲੀਡਰ ਬਣਾਇਆ ਹੁੰਦਾ ਤੇ ਰਿਜ਼ਲਟ ਹੀ ਕੁਝ ਹੋਰ ਹੋਣਾ ਸੀ।
ਬਿਲਕੁਲ। ਬਿਲਕੁਲ।
ਜਿਹੜੇ ਉਹ ਸ਼ਰਦ ਜਾਦਵ ਨੇ, ਉਹ ਕਹਿੰਦੇ ਕਿ ਸਾਨੂੰ ਇਹ ਉਮੀਦ ਨਹੀਂ ਸੀ। ਮਹਿਬੂਬਾ ਮੁਫਤੀ ਕਹਿ ਰਹੀ ਹੈਗੀ ਆ ਕਿ ਪਤਾ ਨਹੀਂ ਕੀ ਕੁਝ ਹੋ ਗਿਆ। ਇਹ ਇਹ ਹੈ ਨਹੀਂ ਇਹਨਾਂ ਦੀ ਰਣਨੀਤੀ ਜਿਹੜੀ ਆ, ਉਹ ਮੈਨੂੰ ਲੱਗਦਾ ਕਿ ਹੁਣ ਇੰਡੀਆ ਗੱਠਜੋੜ ਵੀ ਬਣ ਜੇ ਤੇ ਮੋਦੀ ਸਾਹਿਬ ਅਗਰ ਅੱਜ ਦੀ ਤਰੀਕ ਨਾਲ, ਕੱਲ੍ਹ ਤੇ ਪਤਾ ਨਹੀਂ ਕੀ ਕੁਝ ਹੋ ਜਾਣਾ ਉਹਨਾਂ ਦਾ।
ਜੀ
ਇਹਨਾਂ ਨੂੰ ਮੈਨੂੰ ਲੱਗਦਾ ਕਿ ਜੇਤੂ ਘੋੜਾ ਰੋਕਣਾ ਔਖਾ। ਬੀਜੇਪੀ ਜਿਸ ਬੀਜੇਪੀ ਰਣਨੀਤੀ ਦੇ ਨਾਲ ਚੱਲ ਰਹੀ ਹੈਗੀ ਆ, ਹਾਲਾਂਕਿ ਬੀਜੇਪੀ ਇੱਕ ਫਿਰਕੂ ਪਾਰਟੀ ਮੰਨੀ ਜਾਂਦੀ ਹੈਗੀ ਆ, ਪਰ ਜਦ ਹਿੰਦੁਸਤਾਨ ਦੇ ਲੋਕਾਂ ਨੇ ਅਸੈਪਟ ਹੀ ਕਰ ਲਿਆ, ਵਾਰ-ਵਾਰ ਅਸੈਪਟ ਕੀਤਾ, ਜਾਂ ਤਾਂ ਹੋਵੇ ਨਾ ਇੱਕ ਵਾਰ ਦੋ ਹਜ਼ਾਰ ਚੌਦਾਂ ਚ ਕਰ ਲਿਆ, ਦੋ ਹਜ਼ਾਰ ਉੱਨੀ ਚ ਕਰ ਲਿਆ, ਉਸ ਤੋਂ ਬਾਅਦ ਕਈ ਸੂਬਿਆਂ ਦੇ ਵਿੱਚ ਇਲੈਕਸ਼ਨ ਹੋ ਗਈ, ਉੱਥੇ ਅਸੈਪਟ ਕਰ ਲਿਆ ਹੈਗਾ।
ਬਿਲਕੁਲ ਬਿਲਕੁਲ ਬਿਲਕੁਲ
ਸਿਰਫ ਆ ਜਿਹੜੀ ਉੱਤਰਾਖੰਡ ਦੇ ਵਿੱਚ ਉਹਨਾਂ ਦੀ ਦੁਬਾਰਾ ਸਰਕਾਰ ਬਣ ਗਈ, ਹਿਮਾਚਲ 'ਚ ਕਾਂਗਰਸ ਬਣ ਗਈ, ਉੱਤਰਾ ਕਰਨਾਟਕਾ ਦੇ ਵਿੱਚ ਜਿਹੜੀ ਉਮੀਦ ਸੀ ਉਹ ਕਿਉਂਕਿ ਉਹਨਾਂ ਦਾ ਜਿਹੜਾ ਯੇਦੀਯੁਰੱਪਾ ਸੀ ਉਹ ਬੜਾ ਕਰਪਟ ਹੈਗਾ ਸੀ, ਇਸ ਕਰਕੇ ਉਹ ਉਹਨੂੰ ਹਟਾਇਆ ਨਹੀਂ ਹੈਗਾ ਤੇ ਉੱਥੇ ਕਰਨਾਟਕਾ ਦੀ ਸਰਕਾਰ ਬਣ ਗਈ।
ਬਿਲਕੁਲ ਹਾਂ ਹਾਂ ਹਾਂ
ਲੇਕਿਨ ਆਹ ਜਿਹੜੀਆਂ ਪੰਜ ਸਟੇਟਾਂ ਦੀਆਂ ਇਲੈਕਸ਼ਨ ਸੀ, ਇਹਦੇ 'ਚ ਕਾਂਗਰਸ ਨੂੰ ਲੱਗਦਾ ਕਿ ਜਿਹੜੀਆਂ ਤਿੰਨ ਮੋਟੀਆਂ ਸਟੇਟਾਂ ਨੇ, ਰਾਜਸਥਾਨ, ਮੱਧ ਪ੍ਰਦੇਸ਼ ਤੇ ਛੱਤੀਸਗੜ੍ਹ, ਸਾਡੀ ਵਾਪਸੀ ਹੋਏਗੀ, ਪਰ ਹੋਈ ਨਹੀਂ।
ਜੀ ਬਿਲਕੁਲ। ਤਾਂ ਇੱਕ ਇਹ ਵੀ ਹੁੰਦਾ, ਜਦੋਂ ਇੰਡੀਆ ਗੱਠਜੋੜ ਦੀ ਚਰਚਾ ਹੋਈ, ਇੰਡੀਆ ਗੱਠਜੋੜ ਬੰਦ, ਉਹਦੇ 'ਚ ਕਾਂਗਰਸ ਉੱਤੇ ਸੀ ਕਿਉਂਕਿ ਮੰਨਿਆ ਜਾਂਦਾ ਪੁਰਾਣੀ ਪਾਰਟੀ ਆ, ਹਾਲਾਂਕਿ ਸਾਰੇ ਸੂਬਿਆਂ ਦੇ ਵਿੱਚ ਉਹਨਾਂ ਦਾ ਕੇਡਰ ਹੈਗਾ। ਤੁਹਾਨੂੰ ਲੱਗਦਾ ਕਿਤੇ ਨਾ ਕਿਤੇ ਉਸ ਇੰਡੀਆ ਗੱਠਜੋੜ 'ਤੇ ਵੀ ਅਸਰ ਪੈਣਾ, ਉੱਥੇ ਵੀ ਕਾਂਗਰਸ ਹਲਕੀ ਹੋਵੇਗੀ, ਹੌਲੀ ਹੋਵੇਗੀ, ਦੂਜੀਆਂ ਪਾਰਟੀਆਂ ਹੋਰ ਤਰ੍ਹਾਂ ਸੋਚਣਗੀਆਂ ਕਾਂਗਰਸ ਦੇ ਬਾਰੇ, ਜਿਸ ਤਰ੍ਹਾਂ ਪਹਿਲਾਂ ਸੋਚਦੀਆਂ ਸੀ ਉਸ ਤਰ੍ਹਾਂ ਨਹੀਂ ਸੋਚਣਗੀਆਂ ਹੁਣ?
ਨਹੀਂ, ਦੇਖੋ ਮਜਬੂਰੀ ਬਣ ਗਈ ਕਾਂਗਰਸ ਪਾਰਟੀ ਦੀ। ਕਾਂਗਰਸ ਪਾਰਟੀ ਦੀ ਅੱਜ ਵੀ ਇੰਡੀਆ ਗੱਠਜੋੜ ਦਾ ਇੱਕ ਜਿਹੜਾ ਮੋਟਾ ਜਿਹਾ ਜਿਹੜਾ ਬਾਹਰ ਗੱਲ ਨਿਕਲ ਕੇ ਆ ਰਹੀ ਹੈ, ਉਹ ਕਹਿੰਦੇ ਕਿ ਇਹਨਾਂ ਨੂੰ ਬੀਜੇਪੀ ਨੂੰ ਇੱਕ ਸੌ ਸੱਠ ਤੇ ਰੋਕਣਾ ਹੈਗਾ। ਇਹ ਨਹੀਂ ਕਹਿੰਦੇ ਕਿ ਅਸੀਂ ਸਰਕਾਰ ਬਣਾਉਣੀ, ਕਹਿੰਦੇ ਇਹਨੂੰ ਰੋਕਣਾ, ਇੱਕ ਸੌ ਸੱਠ ਤੇ ਰੋਕਣਾ ਜਾਂ ਦੋ ਸੌ ਸੱਠ ਤੇ ਰੋਕਣਾ ਹੈਗਾ।
ਜੀ
ਟਾਰਗੇਟ ਹੀ ਜਦ ਤੁਸੀਂ ਇਹ ਲੈ ਕੇ ਚੱਲ ਰਹੇ। ਉਹ ਦੂਜਾ ਬੀਜੇ ਆ ਜਿਹੜਾ ਹੁਣ ਇੰਡੀਆ ਗੱਠਜੋੜ ਆ, ਦੇਖੋ ਇੰਡੀਆ ਗੱਠਜੋੜ ਨੂੰ ਲੈ ਕੇ ਮਜਬੂਰੀ ਬਣ ਗਈ ਹਾਰ ਕੇ। ਹੁਣ ਮਜਬੂਰੀ ਜ਼ਿਆਦਾ ਕਾਂਗਰਸ ਪਾਰਟੀ ਦੀ ਹੈਗੀ ਆ, ਬਾਕੀ ਤੇ ਮੰਨ ਲਓ ਮਮਤਾ ਬੈਨਰਜੀ ਦੀ ਨਹੀਂ ਮਜਬੂਰੀ ਹੈਗੀ ਨਾ ਕਿ ਉਹ ਤਾਂ ਕਹਿੰਦੀ ਮੇਰਾ ਬੰਗਾਲ ਸੇਫ ਆ, ਕੇਜਰੀਵਾਲ ਕਹੂਗਾ ਮੇਰਾ punjab ਤੇ ਸੇਫ ਆ, ਦਿੱਲੀ ਸੇਫ ਆ।
ਬਿਲਕੁਲ ਬਿਲਕੁਲ ਦਿੱਲੀ ਸੇਫ ਆ।
ਹੁਣ ਜਿਹੜੀਆਂ ਦੂਜੀਆਂ ਪਾਰਟੀਆਂ ਨੇ ਸੀਪੀਆਈ, ਸੀਪੀਐਮ, ਉਹਨਾਂ ਨੂੰ ਲੱਗਦਾ ਕਿ ਸਾਡੇ ਕੋਲ ਤਿੰਨ ਸਟੇਟ ਹੁੰਦੇ, ਪੱਛਮੀ ਬੰਗਾਲ, ਕੇਰਲਾ ਤੇ ਬੰਗਾਲ। ਤ੍ਰਿਪੁਰਾ 'ਚ ਬੀਜੇਪੀ ਆ, ਬੰਗਾਲ 'ਚ ਮਮਤਾ ਬੈਨਰਜੀ ਆ। ਹੁਣ ਉਹ ਗੱਠਜੋੜ ਕਿਤੇ ਨਹੀਂ ਹੋਏਗਾ।
ਬਿਲਕੁਲ
ਹੁਣ ਸੀਪੀਐਮ ਕਿਵੇਂ ਗੱਠਜੋੜ ਕਰ ਲੂਗੀ ਮਮਤਾ ਬੈਨਰਜੀ ਦਾ ਉੱਥੇ ਇੰਡੀਆ ਗੱਠਜੋੜ, ਠੀਕ ਹੈ।
ਬਿਲਕੁਲ
ਉਹ ਹੁਣ ਮਜਬੂਰੀਆਂ ਬਹੁਤ ਸਾਰੀਆਂ ਹਰ ਇੱਕ ਪਾਰਟੀ ਦੀ ਹੋ ਗਿਆ, ਕਿਉਂਕਿ ਲੈਫਟ ਵੀ ਹੁਣ ਤੱਕ ਖਤਮ ਹੀ ਹੋ ਚੁੱਕਾ ਇੰਡੀਆ ਦੇ ਵਿੱਚ। ਕਿਸੇ ਜ਼ਮਾਨੇ ਇਹਨਾਂ ਦੇ ਚਾਲੀ ਚਾਲੀ ਪੰਜਾਹ ਪੰਜਾਹ ਐਮਪੀ ਹੁੰਦੇ ਸੀ, ਹਨਾ, ਤੇ ਅੱਜ ਕੋਈ ਵੀ ਨਹੀਂ ਹੈਗਾ।
ਬਿਲਕੁਲ ਬਿਲਕੁਲ
ਕਿਸੇ ਨੂੰ ਪਤਾ ਨਹੀਂ ਕਿ ਪ੍ਰਕਾਸ਼ ਕਰਤ ਸਾਹਿਬ ਕਿੱਥੇ ਗਏ, ਸੀਤਾਰਾਮ ਜੇਚਰੀ ਕਿੱਥੇ ਗਏ, ਬਰਿੰਦਾ ਰਾਵਤ ਕਿੱਥੇ ਗਏ, ਸੀਪੀਆਈ ਦੀ ਡੀ ਰਾਜਾ ਕਿੱਥੇ ਗਏ ਨੇ, ਉਹ ਕਿੱਥੇ ਗਏ ਹੈਗੇ ਨੇ ਨਾ।
ਹੂੰ ਹੂੰ ਹੂੰ
ਉਹ ਚੰਗਾ ਭਲਾ ਹੀ ਕਨ੍ਹਈਆ ਕੁਮਾਰ, ਉਹਨੂੰ ਕਾਂਗਰਸ ਪੱਟ ਕੇ ਲੈ ਗਈ ਨਾ, ਹਾਲਾਂਕਿ ਨਾ ਐਮਪੀ ਨਹੀਂ ਪਰ ਇੱਕ ਮੋਦੀ ਸਾਹਿਬ ਨੇ ਚਿਹਰਾ ਸੀ, ਵੱਡਾ ਚਿਹਰਾ ਸੀ।
ਬਿਲਕੁਲ ਹਾਂ ਬਿਲਕੁਲ ਚਿਹਰਾ ਸੀ ਵੱਡਾ।
ਤੇ punjab 'ਚ ਜਿਹੜਾ ਹੁਣ ਜ਼ਿਆਦਾ ਅਸਰ ਹੋਏਗਾ ਕਿ ਪਹਿਲਾਂ ਦੋਨੇ ਪਾਰਟੀਆਂ ਕਹਿ ਰਹੀਆਂ ਸੀ, bhagwant mann ਸਾਹਿਬ ਵੀ ਕਹਿੰਦੇ ਸੀ, ਕੇਜਰੀਵਾਲ ਸਾਹਿਬ ਵੀ ਕਹਿੰਦੇ ਕਿ ਅਸੀਂ ਤੇਰਾਂ ਦੀਆਂ ਤੇਰਾਂ punjab ਦੀਆਂ ਤੇ ਚੌਦ੍ਹਵੀਂ ਚੰਡੀਗੜ੍ਹ ਦੀ ਇਹ ਜਿੱਤਾਂਗੇ।
ਹਾਂ ਹਾਂ
ਹੁਣ ਦੇਖੋ ਗੱਠਜੋੜ ਤੇ ਕੀ, ਤੇ ਪ੍ਰਤਾਪ ਸਿੰਘ ਬਾਜਵਾ ਜਾਂ ਰਾਜਾ ਅਮਰਿੰਦਰ ਸਿੰਘ ਵੜਿੰਗ ਕਹਿੰਦੇ ਸੀ ਕਿ ਅਸੀਂ ਗੱਠਜੋੜ ਨਹੀਂ ਕਰਨਾ ਹੈਗਾ ਨਾ ਜੀ, ਅਸੀਂ ਆਪਣੇ ਬਲਬੂਤੇ ਰਵਾਂਗੇ। ਉਹ ਪਹਿਲੀਆਂ ਦੀ ਗੱਲਾਂ ਸੀ।
ਅਸਰ ਇਹ ਤੇ ਹੀ ਪਊ ਲੱਗਦਾ ਤੁਹਾਨੂੰ, punjab ਤੇ ਹੀ ਪੂਰਾ ਅਸਰ ਪੈਣਾ? ਜਿਸ ਤਰ੍ਹਾਂ ਕਾਂਗਰਸ ਕਹਿੰਦੀ ਸਾਨੂੰ ਲੋੜ ਨਹੀਂ ਹੈਗੀ ਗੱਠਜੋੜ ਦੀ, ਅਸੀਂ ਕਾਂਗ punjab ਨੂੰ ਜਿੱਤਾਂਗੇ, ਹਾਲਾਂਕਿ ਚੰਡੀਗੜ੍ਹ ਦੀ ਵੀ ਚਰਚਾ ਕਰਦੇ ਸੀ। ਹੁਣ ਜਦੋਂ ਇਸ ਤਰ੍ਹਾਂ ਦੀ ਹਾਰ ਕਾਂਗਰਸ ਨੂੰ ਮਿਲੀ ਆ, ਅਮਰਿੰਦਰ ਸਿੰਘ ਰਾਜਾ ਵੜਿੰਗ, ਪ੍ਰਤਾਪ ਸਿੰਘ ਬਾਜਵਾ, ਜਿਹੜੇ ਵੀ ਇਹਨਾਂ ਦੇ ਲੀਡਰ ਨੇ, ਉਹਨਾਂ ਦੇ ਸੁਰ ਕਿਤੇ ਨਾ ਕਿਤੇ ਨਰਮ ਹੋਣਗੇ ਆਮ ਆਦਮੀ ਪਾਰਟੀ ਦੇ ਪ੍ਰਤੀ।
ਮੈਨੂੰ ਲੱਗਦਾ ਕਿ ਉਹਦੇ 'ਚ ਦੇਖੋ ਇਹਦੇ ਦੇ ਵਿੱਚ ਭਗਵੰਤ ਮਾਨ ਸਾਹਿਬ ਕਹੂਗਾ, ਮੈਂ ਤਾਂ ਪਹਿਲਾਂ ਕਹਿੰਦਾ ਕਿ ਇਹ ਤੇ ਨਕਾਰਾ ਹੋਏ ਨੇ। ਭਗਵੰਤ ਮਾਨ ਸਾਹਿਬ ਤਾਂ ਪਹਿਲਾਂ ਕਹਿ ਰਹੇ ਕਿ ਅਸੀਂ ਤੇਰਾਂ ਜਿੱਤਣੀਆਂ, ਚੌਦ੍ਹਵੀਂ ਚੰਡੀਗੜ੍ਹ ਦੀ ਜਿੱਤਣੀ। ਉਹ ਹੁਣ ਕਾਂਗਰਸ ਨੂੰ ਕਿਵੇਂ ਇੱਥੇ ਸੀਟਾਂ ਦੇ ਦੇਣਗੇ ਨਾ ਜੀ?
ਬਿਲਕੁਲ।
ਕਾਂਗਰਸ ਦੀ ਮਜਬੂਰੀ ਹੋ ਸਕਦੀ ਆ ਵੀ ਆਮ ਆਦਮੀ ਪਾਰਟੀ ਦੇ ਨਾਲ ਗੱਠਜੋੜ ਕਰ ਲਓ, ਭਗਵੰਤ ਮਾਨ ਦੀ ਮਜਬੂਰੀ ਨਹੀਂ ਹੈਗੀ ਹੁਣ। ਪਹਿਲਾਂ ਉਹਨਾਂ ਨੂੰ ਲੱਗਦਾ ਸੀ ਕਿ ਆ ਜਿਹੜੇ ਪੰਜ ਸੂਬਿਆਂ ਦੇ ਰਿਜ਼ਲਟ ਆਉਣੇ ਨੇ ਔਰ ਮੱਲਿਕਾਰਜੁਨ ਖੜਗੇ ਜਾਂ ਰਾਹੁਲ ਗਾਂਧੀ, ਪ੍ਰਿਯੰਕਾ ਗਾਂਧੀ, ਸੋਨੀਆ ਗਾਂਧੀ, ਲੱਗਦਾ ਸੀ ਕਿ ਅਸੀਂ ਲੈ ਜਾਂਗੇ ਤੇ ਫਿਰ ਅਸੀਂ ਆਪਣੇ ਹਿਸਾਬ ਨਾਲ ਚੱਲਾਂਗੇ। ਹੁਣ ਜਿਹੜੇ ਬਾਕੀ ਗੱਠਜੋੜ, ਇੰਡੀਆ ਗੱਠਜੋੜ ਦੇ ਵਿੱਚ, ਉਹ ਕਾਂਗਰਸ ਨੂੰ ਆਪਣੇ ਹਿਸਾਬ ਦੇ ਨਾਲ ਚਲਾਏਗੀ।
ਬਿਲਕੁਲ।
ਤੇ ਹੁਣ ਉਹ ਮਮਤਾ ਬੈਨਰਜੀ ਕਰਦੀ ਕਿ ਨਹੀਂ ਕਰਦੀ, ਉਹ ਕਿਉਂ ਕਰੂਗੀ? ਕਿਉਂਕਿ ਉਹ ਤੇ ਸੀਪੀਐਮ ਦੇ ਨਾਲ ਉਹਦਾ ਇੱਟ ਕੁੱਤੇ ਦਾ ਵੈਰ ਆ। ਠੀਕ ਹੈ, ਇੱਥੇ ਹੁਣ ਭਗਵੰਤ ਮਾਨ ਕਿਉਂ ਕਰੂਗਾ? ਭਗਵੰਤ ਮਾਨ ਨੇ ਤੇ ਅੱਧੇ ਕਾਂਗਰਸੀ ਫੜੇ ਨੇ, ਅੱਧੇ ਡਰ ਕੇ ਬੈਠੇ ਹੈਗੇ ਨੇ, ਅੱਧੇ ਸਮਝੌਤਾ ਕਰ ਗਏ ਨੇ, ਅੱਧੇ ਜਾ ਕੇ ਦਿੱਲੀ ਮੱਥਾ ਟੇਕ ਆਏ ਨੇ। ਠੀਕ ਹੈ, ਉਹ ਕਿਉਂ ਕਰੂਗਾ? ਉਹ ਤਾਂ ਕਹਿ ਰਿਹਾ ਕਿ ਆਪਾਂ ਤੇਰਾਂ ਦੀਆਂ ਤੇਰਾਂ ਜਿੱਤਣੀਆਂ ਹੈਗੀਆਂ, ਲੇਕਿਨ ਕਾਂਗਰਸ ਪਾਰਟੀ ਦਾ ਤੇ ਪਤਾ ਨਹੀਂ ਕਿੰਨਾ ਗੱਠਜੋੜ, ਪਰ ਭਗਵੰਤ ਮਾਨ ਸਾਹਿਬ, ਕੇਜਰੀਵਾਲ ਸਾਹਿਬ ਨੂੰ ਜ਼ਰੂਰ ਝਟਕਾ ਲੱਗਾ ਕਿ ਜਿਹੜੇ ਸੂਬਿਆਂ 'ਚ ਇਹਨਾਂ ਲੜੀਆਂ ਸੱਤਰ ਸੱਤਰ ਜ਼ਿਆਦਾ, ਉਹ ਕਹਿੰਦੇ ਕਿ ਨੋਟਾ ਵੀ ਜ਼ਿਆਦਾ ਵੋਟਾਂ ਲੈ ਗਏ ਨਾ, ਉਹ ਇਹਨਾਂ ਨੂੰ ਝਟਕਾ ਲੱਗਾ ਕਿ ਇੰਨੀ ਮਿਹਨਤ ਕੀਤੀ, punjab ਦੇ ਕਰੋੜਾਂ ਰੁਪਏ ਪੈਸੇ ਖਰਚ ਕੀਤੇ, ਸਾਡੇ ਜਹਾਜ਼ ਦੀ ਭੂਤ ਨਹੀਂ ਭੁਲਾ ਦਿੱਤੀ ਗਈ ਸੀ, ਹੈਨਾ। ਉਹ ਹੁਣ ਅਕਾਲੀ ਦਲ ਵੀ ਟਿੱਚਰਾਂ ਕਰਦੇ, ਸੁਖਬੀਰ ਸਿੰਘ ਬਾਦਲ ਦੀ ਸਟੇਟਮੈਂਟ ਆ ਗਈ ਕਿ ਪੰਜ ਸੌ ਕਰੋੜ ਰੁਪਈਆ ਖਰਚ ਦਿੱਤਾ ਗਾ punjab ਦੇ ਲੋਕਾਂ ਦਾ, ਟੈਕਸ ਦੇ ਰੂਪ 'ਚ ਦਿੱਤਾ ਪੈਸਾ, ਤੇ ਵੋਟਾਂ ਜਿਹੜੀਆਂ ਉਹ ਨੋਟਾਂ ਨਾਲ ਵੀ ਘੱਟ ਆਈਆਂ।
ਬਿਲਕੁਲ। ਤਾਂ ਇੱਕ ਇਹ ਵੀ ਹੈ ਨਾਲ ਦੀ ਨਾਲ, ਜਦੋਂ punjab ਦੀ ਸਿਆਸਤ ਦੀ ਗੱਲ ਕਰਦੇ ਹਾਂ, ਹਾਲਾਂਕਿ ਅੱਜ ਬੜੀ ਕਮਜ਼ੋਰ ਪਾਰਟੀ ਹੋਈ, ਸੱਤਾ ਤੋਂ ਬਾਹਰ ਆ ਤਕਰੀਬਨ ਲਗਾਤਾਰ, ਅਕਾਲੀ ਦਲ ਦੀ ਗੱਲ ਹੁੰਦੀ ਹੈ, ਅਕਾਲੀ ਦਲ ਦਾ ਗੱਠਜੋੜ ਰਿਹਾ ਭਾਜਪਾ ਦੇ ਨਾਲ ਲਗਾਤਾਰ, ਉਹ ਸੱਤਾ ਦੇ ਵਿੱਚ ਵੀ ਆਉਂਦੇ ਰਹੇ। ਤਾਂ ਹੁਣ ਤੁਹਾਨੂੰ ਲੱਗਦਾ ਕਿਤੇ ਨਾ ਕਿਤੇ ਅਕਾਲੀ ਦਲ ਨੂੰ ਮਹਿਸੂਸ ਹੁੰਦਾ ਹੋਵੇਗਾ ਕਿ ਕਿਤੇ ਨਾ ਕਿਤੇ ਜੇ ਭਾਜਪਾ ਦੇ ਨਾਲ ਗੱਠਜੋੜ ਕਰਦੇ ਆ, ਆਉਣ ਵਾਲੇ ਸਮੇਂ ਦੇ ਵਿੱਚ ਭਾਜਪਾ ਸੱਤਾ ਦੇ ਵਿੱਚ ਵੀ ਆ ਸਕਦੀ ਹੈ punjab ਦੀ, ਜੇ ਲੋਕ ਸਭਾ ਚੋਣਾਂ ਦੀ ਗੱਲ ਕਰ ਲਈਏ ਜਾਂ ਫਿਰ ਵਿਧਾਨ ਸਭਾ ਚੋਣਾਂ ਦੀ ਗੱਲ ਕਰ ਲਈਏ?
ਦੇਖੋ, ਜਿਹੜੀ ਖਾਸ ਕਰਕੇ punjab ਨਾ ਬਾਕੀ ਸੂਬਿਆਂ ਦੇ ਮੁਕਾਬਲੇ ਹੋਰ ਤਰ੍ਹਾਂ ਦਾ punjab ਆ।
ਜੀ।
ਅਸੀਂ ਬਹੁਤ ਜ਼ਿਆਦਾ ਜਜ਼ਬਾਤੀ ਆ ਪੰਜਾਬੀ, ਅਸੀਂ ਬੇਫਿਕਰੇ ਆ ਜਾਂ ਫੁਕਰੇ ਲਾ ਲਓ, ਜਾਂ ਸਭ ਤੋਂ ਵੱਧ ਨਾ ਕਿ ਅਸੀਂ ਨਾ ਧੌਣ ਚੋਂ ਕਿੱਲਾ ਕੱਢਣਾ ਹੈਗਾ।
ਬਿਲਕੁਲ।
ਅਸੀਂ ਉਹ ਆ। ਬਾਕੀ ਜਿਹੜੇ ਸੂਬੇ ਹੋਰ ਤਰ੍ਹਾਂ ਸੋਚਦੇ ਨੇ, ਸਾਡੇ ਗਵਾਂਢੀ ਸੂਬਾ ਹਿਮਾਚਲ ਪ੍ਰਦੇਸ਼ ਉਹ ਵੱਖਰਾ ਸੋਚਦਾ, ਚੰਡੀਗੜ੍ਹ ਸਾਡੀ ਰਾਜਧਾਨੀ ਹੈ, ਪੰਜਾਬੀ ਬੈਠੇ ਉਹ ਵੱਖਰੇ ਸੋਚਦੇ ਨੇ, ਹਰਿਆਣਾ ਵੱਖਰਾ ਸੋਚਦਾ, ਰਾਜਸਥਾਨ ਵੱਖਰਾ ਸੋਚਦਾ, ਅਸੀਂ ਹੋਰ ਤਰ੍ਹਾਂ ਸੋਚਦੇ ਪੰਜਾਬੀ। ਮਤਲਬ ਜੇ ਸੂਰਜ ਇੱਧਰੋਂ ਚੜ੍ਹਦਾ, ਅਸੀਂ ਕਹਿੰਦੇ ਕਿ ਨਹੀਂ ਅੱਜ ਇੱਧਰੋਂ ਚੜਾਉਣਾ ਹੈਗਾ ਨਾ।
ਜੀ।
ਪੰਜਾਬੀ ਉਸ ਹਿਸਾਬ ਦੇ ਨਾਲ ਜਦੋਂ ਦੋ ਹਜ਼ਾਰ ਚੌਦਾਂ ਦੇ ਵਿੱਚ ਬੀਜੇਪੀ ਦਾ ਜਣਾ ਖਣਾ ਖੜਾ ਕੀਤਾ ਗਿਆ ਸੀ, ਸਾਰੇ ਹਿੰਦੁਸਤਾਨ 'ਚ ਜਿੱਤ ਗਿਆ ਗਏ। ਉਹਨਾਂ ਦਾ ਨੰਬਰ ਦੋ ਜਿਹੜਾ ਅਰੁਣ ਜੇਤਲੀ ਅੰਮ੍ਰਿਤਸਰੀਆਂ ਨੇ ਹਰਾ ਦਿੱਤਾ ਸੀ, ਮਾਂ ਜਿੱਤਾ ਸੀ ਨਾ।
ਬਿਲਕੁਲ ਬਿਲਕੁਲ
ਹੁਣ ਦੋ ਹਜ਼ਾਰ ਬਾਈ ਦੇ ਵਿੱਚ ਆਮ ਆਦਮੀ ਪਾਰਟੀ ਅਗਰ ਕਿਸੇ ਕਾਲੇ ਚੋਰ ਨੂੰ ਵੀ ਟਿਕਟ ਦੇ ਦਿੰਦੀ ਨਾ, ਤੇ ਉਹਨੇ ਵੀ ਜਿੱਤ ਜਾਣਾ ਸੀ ਨਾ।
ਬਿਲਕੁਲ
ਅਸੀਂ ਹੋਰ ਸੋਚ ਅਸੀਂ ਕਿਉਂਕਿ ਆਹ ਜਿਹੜੇ ਸੂਬਿਆਂ ਦੇ ਰਿਜ਼ਲਟ ਆਏ ਨਾ, ਉਹਦੇ 'ਚ ਇਹ ਲੱਗਾ ਕਿ ਉੱਥੋਂ ਦੇ ਜਿਹੜੇ ਵੋਟਰ ਨੇ ਜਾਂ ਉੱਥੋਂ ਦੀ ਜਿਹੜੀ ਜਨਤਾ, ਉਹ ਆਪਣੀ ਆਪਣੀ ਪਾਰਟੀ ਦੇ ਪ੍ਰਤੀ ਕਮਿਟਡ ਆ, ਵਫਾਦਾਰ ਆ।
ਜੀ
ਦੇਖੋ, ਕਾਂਗਰਸ ਦਾ ਵੋਟ ਬੈਂਕ ਨਹੀਂ ਘਟਿਆ ਨਾ, ਹੈਨਾ।
ਬਿਲਕੁਲ
ਇਹਦਾ ਮਤਲਬ ਕਿ ਉੱਥੋਂ ਦੀ ਜਿਹੜੇ ਵਰਕਰ ਨੇ ਜਾਂ ਸਪੋਰਟਰ ਜਾਂ ਜਨਤਾ, ਉਹ ਕਾਂਗਰਸ ਪ੍ਰਤੀ ਵੀ ਉਨੇ ਵਫਾਦਾਰ ਨੇ, ਉਹ ਬੀਜੇਪੀ ਪ੍ਰਤੀ ਵੀ ਉਨੇ ਵਫਾਦਾਰ ਆ।
ਬਿਲਕੁਲ
ਉਹ ਜਿਹੜੀ ਐਂਟੀ ਐਂਟੀ ਇਨਕੰਬੈਂਸੀ ਹੁੰਦੀ ਆ, ਉਹ ਹੀ ਜਿੱਤ ਹਾਰ ਦਾ ਮਾਰਜਨ ਰੱਖਦੀ ਆ।
ਬਿਲਕੁਲ
ਪੰਜਾਬ 'ਚ ਤੇ ਜਿਹੜੇ ਕੱਟੜ ਅਕਾਲੀ ਸੀ, ਕੱਟੜ ਕਾਂਗਰਸੀ, ਉਹ ਵੀ ਝਾੜੂ ਵਾਲਿਆਂ ਨੂੰ ਵੋਟਾਂ ਪਾ ਗਏ ਸੀ।
ਬਿਲਕੁਲ
ਇਹਦਾ ਮਤਲਬ ਸੀ ਲੋਕਾਂ ਨੇ ਕਹਿ ਦਿੱਤਾ ਸੀ ਕਿ ਅਕਾਲੀ ਦਲ ਨੇ, ਕਾਂਗਰਸ ਨੇ, ਬੀਜੇਪੀ ਨੇ ਸਿਆਸਤ ਦੇ ਤੌਰ ਤੇ, ਨੈਤਿਕਤਾ ਦੇ ਤੌਰ ਤੇ, ਇਮਾਨਦਾਰੀ ਦੇ ਤੌਰ ਤੇ ਜਿੰਨਾ ਇਹਨਾਂ ਨੇ ਗੰਦ ਪਾਇਆ ਸੀ ਨਾ, ਉਹ ਲੋਕਾਂ ਨੇ ਗੰਦ ਸਾਫ਼ ਕਰਨ ਦੀ ਕੋਸ਼ਿਸ਼ ਕੀਤੀ ਹੈਗੀ ਸੀ।
ਜੀ
ਇਹ ਨਹੀਂ ਸੀ ਕਿ bhagwant mann ਨੂੰ ਲੋਕੀ ਪਿਆਰ ਬਹੁਤ ਕਰਦੇ ਜਾਂ ਕੇਜਰੀਵਾਲ ਨੂੰ ਬਹੁਤ ਪਿਆਰ ਕਰਦੇ ਜਾਂ ਰਾਘਵ ਚੱਢਾ ਸਾਹਿਬ ਨੂੰ ਬਹੁਤ ਪਿਆਰ ਕਰਨ ਲੱਗ ਪਏ। ਨਫ਼ਰਤ ਹੀ ਅਕਾਲੀ ਔਰ ਕਾਂਗਰਸ ਦੇ ਖਿਲਾਫ, ਤਾਂ ਕਰਕੇ ਬਾਨਵੇਂ ਸੀਟਾਂ ਆਈਆਂ ਆਈਆਂ। ਔਰ ਇਸ ਕਰਕੇ ਅੱਜ ਲੋਕੀ ਅੱਧੇ ਕਿਤੇ ਪਛਤਾਉਣੇ ਸ਼ੁਰੂ ਕਰ ਦਿੱਤੇ ਕਿ ਜਿਹੜੇ ਕਿਸਾਨ ਜਿਹੜੇ ਉੱਥੇ ਦਿੱਲੀ ਕਿਸਾਨੀ ਅੰਦੋਲਨ 'ਚ ਕਸਮਾਂ ਖਾ ਕੇ ਆਏ ਕਿ punjab 'ਚ ਜਾ ਕੇ ਅਸੀਂ ਨਾ ਉਹਨੂੰ ਕਾਂਗਰਸ ਨੂੰ ਵੋਟ ਪਾਉਣੀ, ਨਾ ਅਕਾਲੀ ਦਲ ਨੂੰ ਪਾਉਣੀ, ਤੇ ਆਟੋਮੈਟਿਕ ਹੀ ਤੁਸੀਂ ਝਾੜੂ ਵਾਲਿਆਂ ਨੂੰ ਪਾਈ ਹੈਗੀ।
ਬਿਲਕੁਲ ਬਿਲਕੁਲ ਬਿਲਕੁਲ
ਤੇ ਇਸ ਕਰਕੇ punjab ਦੇ ਲੋਕ ਹੋਰ ਤਰ੍ਹਾਂ ਸੋਚਦੇ, ਜਜ਼ਬਾਤੀ ਆ ਕਿ ਯਾਰ ਕਿ ਅੱਛਾ ਯਾਰ ਕਿ ਬਾਦਲਾਂ ਦਾ ਧੌਣ ਚੋਂ ਕਿੱਲਾ ਕੱਢਣਾ ਆ, ਕਾਂਗਰਸੀਆਂ ਦੇ ਧੌਣ ਚੋਂ ਕਿੱਲਾ ਕੱਢਣਾ ਹੈਗਾ, ਅਸੀਂ ਧੌਣ ਚੋਂ ਕਿੱਲਾ ਕੱਢਦੇ ਇਹ ਕੱਢਦੇ ਆ।
ਜੀ ਬਿਲਕੁਲ
ਹਾਲਾਂਕਿ ਜਿਹੜੇ ਦੋ ਹਜ਼ਾਰ ਸਤਾਰਾਂ ਦੇ ਵਿੱਚ ਆਮ ਆਦਮੀ ਪਾਰਟੀ ਨੂੰ ਲੋਕਾਂ ਨੇ ਬਹੁਤ ਪਸੰਦ ਕੀਤਾ ਸੀ, ਉਦੋਂ ਬੜੀ ਹਵਾ ਸੀ, ਠੀਕ ਹੈ ਜੀ।
ਬਿਲਕੁਲ
ਤੇ ਸਰ ਉਹਨਾਂ ਦੀ ਸਿਰਫ ਵੀਹ ਆਏ MLA ਨਾ, ਦੋ ਲੋਕ ਲੋਕ ਇਨਸਾਫ ਪਾਰਟੀ ਦੇ ਸੀ ਨਾ, ਐਰਕੀ ਹਵਾ ਨਹੀਂ ਸੀ ਤੇ ਉਹਨਾਂ ਦੀਆਂ ਬਾਨਵੇਂ ਆ ਗਈਆਂ, ਕਿਉਂਕਿ ਲੋਕਾਂ 'ਚ ਇਹ ਹੋ ਚੁੱਕਿਆ ਕਿ ਅਕਾਲੀ ਕਾਂਗਰਸੀ ਮਿਲੇ ਹੋਏ ਨੇ, ਇਹ ਨੈਤਿਕ ਦੇ ਤੌਰ ਤੇ ਵੀ, ਪੋਲੀਟੀਕਲ ਤੌਰ ਤੇ ਵੀ ਇੰਨਾ ਜ਼ਿਆਦਾ ਕਰਪਟ ਹੋ ਗਏ ਨੇ।
ਹਾਂ ਹਾਂ ਬਿਲਕੁਲ ਹੂੰ
ਉਹ ਲੋਕਾਂ ਨੇ ਉਹਨਾਂ ਨੂੰ ਸਜ਼ਾ ਦਿੱਤੀ ਸੀ।
ਬਿਲਕੁਲ
ਪਰ ਕਰਪਸ਼ਨ ਬਾਕੀ ਸਟੇਟਾਂ 'ਚ ਵੀ ਹੁੰਦੀ ਹੈ, ਲੇਕਿਨ ਉੱਥੋਂ ਦੇ ਲੋਕ ਥੋੜ੍ਹਾ ਵਫਾਦਾਰ ਹੈ। ਪੰਜਾ ਹੁਣ ਇਹ ਨਹੀਂ ਕਹਿ ਸਕਦੇ ਕਿ ਉੱਥੋਂ ਦੇ ਜ਼ਿਆਦਾ ਸਿਆਣੇ ਜਾਂ punjab ਦੇ, ਪਰ punjab ਦੇ ਲੋਕ ਵੱਖਰਾ। ਇੱਕ ਵਾਰ ਜਦੋਂ ਸਿਮਰਨਜੀਤ ਸਿੰਘ ਮਾਨ ਨੜਿਨਵੇਂ ਦੇ ਵਿੱਚ ਜੇਲ੍ਹ ਦੇ ਵਿੱਚ ਬੰਦ ਲੋਕਾਂ ਨੇ ਜਿਤਾ ਦਿੱਤੇ ਸੀ, ਹੈ ਨਾ।
ਹੂੰ ਬਿਲਕੁਲ ਬਿਲਕੁਲ
ਨੜਿਨਵੇਂ ਦੇ ਵਿੱਚ ਤੇਰਾਂ ਚੋਂ ਗਿਆਰਾਂ ਆ ਗਈਆਂ ਸੀ, ਸਿਰਫ ਦੋ ਸੀਟਾਂ ਨਹੀਂ ਆਈਆਂ ਸੀ, ਇੱਕ ਅੰਮ੍ਰਿਤਸਰ ਤੋਂ ਰੰਗੂ ਰਘੂ ਨੰਦ ਲਾਲ ਭਾਟੀਆ ਤੇ ਗੁਰਦਾਸਪੁਰ ਤੋਂ ਸੁਖਬੰਸ ਕੌਰ ਭਿੰਡਰ, ਬਾਕੀ ਗਿਆਰਾਂ ਉਹਨਾਂ ਦੇ ਐਮਪੀ ਬਣ ਗਏ ਸੀ।
ਜੀ ਜੀ ਹੂੰ ਹੂੰ
ਸਤਾਨਵੇਂ ਦੇ ਵਿੱਚ ਜੋ ਅਕਾਲੀ ਦਲ ਦੀ ਸਰਕਾਰ ਬਣੀ ਹੈਗੀ ਆ ਗੱਠਜੋੜ ਦੇ ਵਿੱਚ, ਇਹ ਬਾਨਵੇਂ ਤਰਾਨਵੇਂ ਸੀਟਾਂ ਲੈ ਗਏ। ਜਦੋਂ ਪੰਜਾਬੀ ਹੁੰਜਾ ਫੇਰਦੇ ਸਾਰੇ ਆ। ਜਦੋਂ ਦੋ ਹਜ਼ਾਰ ਚੌਦਾਂ ਦੇ ਵਿੱਚ ਪੂਰੇ ਹਿੰਦੁਸਤਾਨ ਦੇ ਵਿੱਚ ਕੇਜਰੀਵਾਲ ਨੂੰ ਇੱਕ ਸੀਟ ਨਹੀਂ ਆਈ ਸੀ ਤੇ punjab ਚੋਂ ਚਾਰ ਆ ਗਈਆਂ, ਪ੍ਰੋਫੈਸਰ ਸਾਧੂ singh, ਫਿਰ ਇਹ ਵਾਲਾ ਫਤਿਹਗੜ੍ਹ ਸਾਹਿਬ ਤੋਂ, ਫਿਰ ਡਾਕਟਰ ਧਰਮਵੀਰ ਗਾਂਧੀ ਆ ਗਏ, ਚਾਰੇ ਆ ਗਏ ਨਾ।
ਬਿਲਕੁਲ punjab ਹਰਵੀਰ ਗਾਂਧੀ
bhagwant mann ਤੇ ਇਹ ਖਾਲਸਾ, ਹਰਿੰਦਰ ਸਿੰਘ ਖਾਲਸਾ, ਚਾਰੇ ਆ ਗਏ ਨਾ ਪੂਰੇ ਹਿੰਦੁਸਤਾਨ।
ਹਾਂ ਬਿਲਕੁਲ। ਹਾਂ ਬਿਲਕੁਲ
ਹੁਣ ਜਿਹੜਾ ਕੇਜਰੀਵਾਲ ਨੂੰ ਲੱਗਿਆ ਸੀ ਕਿ ਮੇਰੇ ਦੋ ਸਟੇਟਾਂ 'ਚ ਸਰਕਾਰ ਬਣ ਗਈ, ਦਿੱਲੀ ਸਰਕਾਰ ਕਦੀ ਹੈ, ਅੱਧੀ ਸਰਕਾਰ ਆ, punjab 'ਚ ਪੂਰੀ ਸਰਕਾਰ ਆ, ਪੈਸਾ ਵੀ ਚੰਗਾ, ਸਾਧਨ ਵੀ ਚੰਗੇ ਹੈਗੇ ਨੇ।
ਜੀ
ਜਦੋਂ ਦੀ punjab ਸਰਕਾਰ ਬਣੀ, ਦਿੱਲੀ ਸਰਕਾਰ ਨੇ ਕਿਰਾਏ ਤੇ ਜਹਾਜ਼ ਨਹੀਂ ਖਰੀਦਿਆ, punjab ਦਾ ਜਹਾਜ਼ ਚੱਲਦਾ ਹੈਗਾ।
ਜੀ ਜੀ
ਉਹਨੂੰ ਲੱਗਦਾ ਕਿ ਕਿਉਂ ਨਹੀਂ ਅਗਰ ਗੱਠਜੋੜ ਬਣ ਜਾਂਦਾ, ਵੋਟਾਂ ਤੋਂ ਬਾਅਦ ਚੰਗੇ ਰਿਜ਼ਲਟ ਆ ਜਾਂਦੇ ਨੇ ਤੇ ਮੈਂ ਵੀ ਤਾਂ ਪ੍ਰਾਈਮ ਮਿਨਿਸਟਰ ਦਾ ਫੇਸ ਹੋ ਸਕਦਾ, ਕਿਉਂਕਿ ਉਹਨਾਂ ਦੀ ਇੱਕ ਨੈਸ਼ਨਲ ਪਾਰਟੀ ਬਣ ਗਈ, ਨੈਸ਼ਨਲ ਪਾਰਟੀ ਬਣ ਗਈ ਆ punjab ਦੇ ਸਿਰ ਤੇ, punjab ਦੇ ਸਰਮਾਏ ਦੇ ਸਿਰ ਤੇ, ਕਿਉਂਕਿ ਉਹਨਾਂ ਲੱਗਾ ਕਿ ਸਾਡੇ ਗੋਆ ਚਾਰ ਕੀ MLA ਗੁਜਰਾਤ ਦੇ ਵਿੱਚ ਬਣ ਗਏ ਨੇ, ਉਹ ਵੋਟ ਪਰਸੈਂਟ ਕਰ ਕਰਕੇ ਉਹਨਾਂ ਨੈਸ਼ਨਲ ਪਾਰਟੀ ਬਣ ਗਏ।
ਜੀ ਬਿਲਕੁਲ ਬਿਲਕੁਲ ਹਾਂ
ਹੁਣ ਕਿਤੇ ਵੀ ਇੱਕ ਪਰਸੈਂਟ ਤੋਂ ਜ਼ਿਆਦਾ ਵੋਟਾਂ ਨਹੀਂ ਮਿਲੀਆਂ। ਲੇਕਿਨ ਉਹ ਇੱਕ ਹੋਰ ਸਭ ਤੋਂ ਵੱਡੀ ਗੱਲ ਇਹਦੇ 'ਚ ਆਈ ਹੈ ਕਿ ਰਾਜਸਥਾਨ ਦੇ ਲੋਕਾਂ ਨੇ, ਮੱਧ ਪ੍ਰਦੇਸ਼ ਦੇ ਲੋਕਾਂ ਨੇ ਔਰ ਛੱਤੀਸਗੜ੍ਹ ਦੇ ਲੋਕਾਂ ਨੇ ਉੱਥੇ ਹੀ ਲੜੇ ਨਾ ਜੀ।
ਬਿਲਕੁਲ ਜੀ ਜੀ
ਉੱਥੋਂ ਦੇ ਲੋਕ bhagwant mann ਸਾਹਿਬ ਦੀਆਂ ਤੇ ਕੇਜਰੀਵਾਲ ਸਾਹਿਬ ਦੀਆਂ ਲੋਕ ਗੱਲਾਂ 'ਚ ਨਹੀਂ ਆਏ।
ਜੀ
ਉੱਥੇ ਦੇ ਲੋਕਾਂ ਨੇ ਕਹਿੰਦੇ ਸਾਨੂੰ ਫ੍ਰੀ ਬਿਜਲੀ ਨਹੀਂ ਚਾਹੀਦੀ।
ਜੀ
ਉੱਥੋਂ ਦੇ ਲੋਕਾਂ ਨੇ ਕਹਿ ਤਾ ਕਿ ਸਾਡੇ ਆਲਰੇਡੀ ਸਿਹਤ ਸੇਵਾਵਾਂ ਠੀਕ ਨੇ।
ਜੀ
punjab ਸਭ ਤੋਂ ਰਿਚ ਸਟੇਟ ਆ, ਮਤਲਬ ਇੱਥੇ ਭਿਖਾਰੀ ਵੀ ਜਿਹੜਾ ਵਾ ਉਹ ਸੋਹਣੀ ਰੋਟੀ ਖਾਂਦਾ, ਰਾਜੇ ਮਹਾਰਾਜਾ ਵਾਂਗੂ ਰੋਟੀ ਖਾਂਦਾ ਨਾ।
ਜੀ ਬਿਲਕੁਲ
ਕਿਤੇ ਗੁਰਦੁਆਰੇ ਚੱਲ ਜਾਓ, ਗੁਰਦੁਆਰਿਆਂ ਦੇ ਵਿੱਚ ਅੱਜ ਲੰਗਰ ਬਹੁਤ ਵਧੀਆ ਬਣਦਾ, ਠੀਕ ਹੈ।
ਜੀ
ਜਿੰਨੇ punjab ਰੱਜਿਆ ਪੁੱਜਾ ਓਨਾ punjab ਭਿਖਾਰੀ ਬਣ ਗਿਆ ਹੈਗਾ।
ਜੀ
punjab ਦੇ ਵਿੱਚ ਲੋਕਾਂ ਨੇ ਹੱਸ ਹੱਸ ਕੇ ਵੋਟਾਂ ਪਾਤੀਆਂ ਕਿ ਬਿਜਲੀ ਫ੍ਰੀ ਮਿਲ ਗਈ ਹੈਗੀ ਆ ਜੀ, ਬੱਸਾਂ ਫ੍ਰੀ ਮਿਲ ਗਈਆਂ, ਬੁੜੀਆਂ ਨੂੰ ਬੱਸਾਂ ਫ੍ਰੀ, ਹੁਣ ਹਜ਼ਾਰ ਰੁਪਈਆ ਮਿਲ ਜਾਣਾ ਹੈਗਾ।
ਬਿਲਕੁਲ
ਤੇ ਕੇਜਰੀਵਾਲ ਦਾ ਜਿਹੜਾ ਕੰਸੈਪਟ ਹੈ ਕਿ ਬਿਜਲੀ ਫ੍ਰੀ ਕਰ ਦਿਓ, ਬੁੜੀਆਂ ਨੂੰ ਹਜ਼ਾਰ ਰੁਪਈਆ ਦੇ ਦਿਓ, ਉਹ ਨਾ ਪਿਛਲੀਆਂ ਜਿਹੜੀਆਂ ਚਾਰ ਸਟੇਟਾਂ ਹੋਈਆਂ ਸੀ, ਨਾ ਗੁਜਰਾਤ ਦੇ ਲੋਕਾਂ ਨੇ ਪਸੰਦ ਕੀਤਾ, ਹਿਮਾਚਲ ਪ੍ਰਦੇਸ਼ ਦੇ ਤੇ ਭਾਂਡੇ ਟਿੰਡੇ ਚੱਕ ਕੇ ਭੱਜ ਗਏ ਸੀ, ਠੀਕ ਹੈ, ਉੱਤਰਾਖੰਡ ਦੇ ਲੋਕਾਂ ਨੇ ਨਹੀਂ ਪਸੰਦ ਕੀਤਾ ਹੈਗਾ ਸੀ, ਠੀਕ ਹੈ।
ਬਿਲਕੁਲ ਹੂੰ ਬਿਲਕੁਲ
punjab ਦੇ ਲੋਕਾਂ ਨੂੰ ਦੇਖਣਾ ਸਮਝਣ ਵਾਲੀ ਗੱਲ ਹੈ ਕਿ ਕੀ ਇੱਕ ਰੱਜਾ ਪੁੱਜਾ punjab, ਕੋਈ ਵੀ ਪਾਰਟੀ ਹੈ, ਚਾਹੇ ਉਹ ਸ਼੍ਰੋਮਣੀ ਅਕਾਲੀ ਦਲ ਨੇ ਮੁਫਤ ਵੰਡੀਆਂ ਨੇ ਜਾਂ ਕਾਂਗਰਸ ਨੇ ਵੰਡਦੇ ਜਾਂ ਹੁਣ ਝਾੜੂ ਵਾਲੇ ਵੰਡੇ, ਕੀ punjab ਦੇ ਲੋਕ ਸ਼ੀਸ਼ੇ ਦੇ ਸਾਹਮਣੇ ਖਲੋ ਕੇ ਵੀ ਜਿਹੜੇ ਰੱਜੇ ਪੁੱਜੇ ਲੋਕ ਨੇ, ਆਪਾਂ ਮੰਨਦੇ ਮਾਤੜ ਲੋਕ ਮੰਨ ਸਕਦੇ ਕਿ ਜਿਨ੍ਹਾਂ ਨੂੰ ਇੱਕ ਡੰਗ ਦੀ ਰੋਟੀ ਔਖੀ ਆ, ਪਰ ਜਿਹੜੇ ਰੱਜੇ ਪੁੱਜੇ ਕੀ ਉਹ ਆਟਾ ਦਾਲ ਲੈਂਦੇ ਚੰਗੇ ਲੱਗਦੇ ਨੇ?
ਜੀ ਬਿਲਕੁਲ ਬਿਲਕੁਲ ਹੂੰ
ਜਿਹੜੀਆਂ ਨੌਕਰੀਆਂ ਕਰਦੀਆਂ ਬੁੜੀਆਂ ਨੇ, ਜਿਨ੍ਹਾਂ ਦੇ ਕਿੱਲਿਆਂ ਦੀਆਂ ਮਾਲਕਾਂ ਜਾਂ ਘਰਾਂ ਦੇ ਵਿੱਚ ਨੌਕਰੀ ਪੈਨਸ਼ਨ, ਉਹ ਬੱਸਾਂ ਦੇ ਵਿੱਚ ਫ੍ਰੀ ਕਰਦੀਆਂ ਚੰਗਾ ਲੱਗਦੀਆਂ?
ਬਿਲਕੁਲ
ਜਾਂ ਜਿਹੜਾ ਬਿਜਲੀ ਤਾਰ ਸਕਦਾ ਬਿੱਲ, ਘਰਾਂ ਦੇ ਵਿੱਚ ਜੇ ਏਸੀ ਆ, ਜੇ ਘਰਾਂ ਦੇ ਵਿੱਚ ਤੁਹਾਡੇ ਕਾਰ ਆ, ਜੇ ਘਰਾਂ ਦੇ ਵਿੱਚ ਤੁਹਾਡੇ ਬੁਲਟ ਮੋਟਰਸਾਈਕਲ ਖੜੇ ਨੇ, ਕੀ ਉਹ ਮੁਫਤ ਬਿਜਲੀ ਲੈਣ ਦਾ ਹੱਕਦਾਰ ਹੈ?
ਹੂੰ
ਗੁਜਰਾਤੀਆਂ ਨੇ ਨਹੀਂ ਕਿਹਾ। ਕੇਜਰੀਵਾਲ ਸਾਹਿਬ ਨੂੰ ਲੋਕ ਜੋ ਪੁੱਛਦੇ ਸਟਾਈਲ ਦੇ ਵਿੱਚ ਆਪਕੋ ਫ੍ਰੀ ਬਿਜਲੀ ਚਾਹੀਏ, ਉਹ ਕਹਿੰਦੇ ਨਹੀਂ ਚਾਹੀਦੀ ਹੈਗੀ।
ਬਿਲਕੁਲ
ਤੁਸੀਂ ਰੁਜ਼ਗਾਰ ਹੀ ਇੰਨਾ ਦੇ ਦਿਓ, ਅਗਲਾ ਕਹਿੰਦਾ ਕਿ ਯਾਰ ਮੈਂ ਕੀ ਮਹੀਨੇ ਦਾ ਸੱਤ ਅੱਠ ਸੌ ਰੁਪਈਆ ਨਹੀਂ ਬਿੱਲ ਤਾਰ ਸਕਦਾ ਹੈਗਾ।
ਬਿਲਕੁਲ
ਘਰਾਂ ਦੇ ਵਿੱਚ ਜੇ ਇੰਨੀ ਬਿਜਲੀ ਫੂਕਦੇ ਨੇ ਤੇ ਫਿਰ ਵੀ ਅਸੀਂ ਫ੍ਰੀ ਆ। ਔਰ ਹੱਦ ਹੋ ਗਈ ਆ, ਇੰਨੀ ਸ਼ਰਮ ਵਾਲੀ ਗੱਲ ਆ, ਚੁਰਾਨਵੇਂ ਫੀਸਦੀ ਲੋਕਾਂ ਦਾ ਬਿੱਲ ਜ਼ੀਰੋ ਆ ਰਿਹਾ ਨਾ, ਇਸ ਤੋਂ ਬਾਅਦ ਵੀ ਬਿਜਲੀ ਚੋਰੀ ਹੋ ਰਹੀ ਹੈ।
ਬਿਲਕੁਲ ਹਾਂ
ਇਹ ਕਿੱਡੀ ਵੱਡੀ ਗੱਲ ਹੈ, ਹੈ ਨਾ। ਉਹ ਉਧਰ ਦੇ ਲੋਕਾਂ ਨੇ ਕਹਿ ਦਿੱਤਾ, ਹਾਲਾਂਕਿ ਉਹਨਾਂ ਨੇ ਵੀ ਸਕੀਮਾਂ ਦਿੱਤੀਆਂ ਹੈਗੀਆਂ ਨੇ, ਪਰ punjab ਦੇ ਜਨਤਾ ਜ਼ਰੂਰ ਪੜਚੋਲ ਕਰ ਰਹੇ ਹੋਣੇ ਕਿ ਇਹ ਨਹੀਂ ਕਿ ਆਪਾਂ ਕਹਿ ਰਹੇ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਨਹੀਂ ਬਣਨੀ ਚਾਹੀਦੀ, ਬਣਨੀ ਚਾਹੀਦੀ ਹੈਗੀ ਹੈ, ਪਰ ਕੀ ਹਿੰਦੁਸਤਾਨ ਦੇ ਵਿੱਚ ਆ ਜਿਹੜੀਆਂ ਮੁਫਤ ਦੀਆਂ ਰਿਉੜੀਆਂ ਵੰਡ ਵੰਡ ਕੇ ਸਰਕਾਰਾਂ ਬਣਾਈ ਜਾਂਦੀਆਂ, ਉਹ ਤੇ ਸਾਡੇ ਪੈਸੇ, ਸਾਡੀ ਜੁੱਤੀ ਸਾਡੇ ਸਿਰ ਵੱਜ ਰਹੀ ਹੈਗੀ ਆ।
ਬਿਲ ਬਿਲਕੁਲ ਬਿਲਕੁਲ
ਪਰ ਇਸ ਇਲੈਕਸ਼ਨ ਨੇ ਆਮ ਆਦਮੀ ਪਾਰਟੀ ਦਾ ਵੀ ਦਿਲ ਤੋੜਿਆ।
ਜੀ।
ਆ ਜਿਹੜੇ ਜਿੱਥੇ ਪੰਜ ਸਟੇਟਾਂ ਤਿੰਨਾਂ 'ਚ ਲੜੇ, ਉਹਦੇ ਤੇਲੰਗਾਨਾ 'ਚ ਇਸ ਕਰਕੇ ਨਹੀਂ ਲੜੇ ਸੀ ਕਿ ਇਹਨਾਂ ਦੀ ਕੇ ਚੰਦਰ ਸ਼ੇਖਰ ਰਾਓ ਜਿਹੜੇ ਬੀ ਆਰ ਐਸ ਪਾਰਟੀ ਦੇ, ਉਹਨਾਂ ਦੇ ਨਾਲ ਇਹਦੀ ਸਾਂਝ ਸੂੰਝ ਸੀ, ਦੋਸਤੀ ਸੀ, ਉੱਥੇ ਇਸ ਕਰਕੇ ਲੜੇ।
ਬਿਲਕੁਲ, ਹਾਂ ਜੀ,
ਤੇ ਇੱਕ ਇਹਨਾਂ ਨੂੰ ਝਟਕਾ ਲੱਗਾ, ਦੂਜਾ ਕਾਂਗਰਸ ਪਾਰਟੀ ਨੂੰ, ਕਿ ਬਹੁਤ ਸਾਰੇ ਲੋਕਾਂ ਨੂੰ ਉਮੀਦ ਸੀ ਕਿ ਜਿਹੜੀਆਂ ਵੀਹ ਸੌ ਚੌਵੀ ਦੀਆਂ ਜਿਹੜੀਆਂ ਪਾਰਲੀਮੈਂਟ ਇਲੈਕਸ਼ਨ ਹੋਏਗੀ ਉਹਦੇ 'ਚ ਬੀਜੇਪੀ ਨੂੰ ਝਟਕਾ ਲੱਗੂਗਾ ਇਹਨਾਂ ਇਲੈਕਸ਼ਨ ਦੇ ਜ਼ਰੀਏ, ਇਹਨੂੰ ਸੈਮੀਫਾਈਨਲ ਮੈਚ ਕਹਿ ਸਕਦੇ।
ਬਿਲਕੁਲ
ਲੇਕਿਨ ਜਿਵੇਂ ਅੱਜ ਪ੍ਰਾਈਮ ਮਿਨਿਸਟਰ ਸਾਹਿਬ ਦੀ ਸਟੇਟਮੈਂਟ ਆ ਗਈ ਹੈ ਕਿ ਸਾਡੀ ਹੈਟ੍ਰਿਕ ਬਣੂਗੀ, ਤੇ ਉਹ ਅੱਜ ਦੀ ਤਰੀਕ ਨਾਲ ਲੱਗਦਾ ਕਿ ਬੀਜੇਪੀ ਚੌਵੀ ਦੇ ਵਿੱਚ ਉਹਨਾਂ ਦੀ ਸਰਕਾਰ ਬਣਨ ਨੂੰ ਕੋਈ ਨਹੀਂ ਰੋਕ ਸਕਦਾ।
ਜੀ ਜੀ ਜੀ। ਤਾਂ ਅਖੀਰ ਤੇ ਇਹ ਹੈ ਭੁੱਲਰ ਸਾਹਿਬ, ਜਦੋਂ ਅਸੀਂ punjab ਦੀ ਗੱਲ ਕਰਦੇ ਹਾਂ, ਲੋਕ ਸਭਾ ਚੋਣਾਂ ਦੀ ਚਰਚਾ ਹੋਣੀ ਆ, punjab ਦੇ ਲੋਕ ਇਹ ਚੋਣਾਂ ਦੇ ਨਤੀਜਿਆਂ ਨੂੰ ਦੇਖ ਕੇ ਪ੍ਰਭਾਵਿਤ ਹੋਣਗੇ ਜਾਂ ਫਿਰ ਜਿਹੜੀਆਂ ਮੁਫਤ ਦੀਆਂ ਸਹੂਲਤਾਂ ਅੱਜ ਕੱਲ੍ਹ ਦਿੱਤੀਆਂ ਜਾ ਰਹੀਆਂ, ਇਹ ਸਾਰੀਆਂ ਗੱਲਾਂ ਨੂੰ ਲੈ ਕੇ punjab ਦੇ ਲੋਕ ਕੀ ਸੋਚ ਲੈਣਗੇ? ਤੁਹਾਡੇ ਹਿਸਾਬ ਨਾਲ ਕਿਹੜਾ ਅਸਰ ਹੋ ਸਕਦਾ punjab ਦੇ ਵੋਟਰਾਂ ਦੇ ਉੱਤੇ ਲੋਕ ਸਭਾ ਚੋਣਾਂ ਦੇ ਦੌਰਾਨ?
ਦੇਖੋ, ਸਭ ਤੋਂ ਵੱਡੀ ਗੱਲ ਕਿ ਇਸ ਟਾਈਮ punjab ਦੇ ਵਿੱਚ ਚਾਰ ਖਿਡਾਰੀ ਨੇ।
ਜੀ
ਇੱਕ ਬੀਜੇਪੀ ਆਪਣੇ ਬਲਬੂਤੇ ਲੜੇਗੀ ਅੱਜ ਦੀ ਤਰੀਕ ਨਾਲ, ਸ਼੍ਰੋਮਣੀ ਅਕਾਲੀ ਦਲ ਨੇ ਲੜਨੀ ਆ, ਕਾਂਗਰਸ ਨੇ ਲੜਨੀ ਆ, ਝਾੜੂ ਵਾਲੇ ਨੇ ਲੜਨੀ ਆ।
ਜੀ
ਹੁਣ punjab ਦੀ ਜਨਤਾ ਨੇ ਡਿਸਾਈਡ ਕਰਨਾ ਕਿ ਦੋ ਹਜ਼ਾਰ ਚੌਦਾਂ ਦੇ ਵਿੱਚ ਕੀ ਆ। ਹਾਲਾਂਕਿ punjab ਦੀ ਜਨਤਾ ਬੀਜੇਪੀ ਨੂੰ ਲਾਈਕ ਵੀ ਨਹੀਂ ਕਰ ਰਹੀ ਹੈਗੀ, ਕਿਉਂਕਿ ਬੀਜੇਪੀ ਹਲੇ ਤੱਕ punjab ਦੇ ਲੋਕਾਂ ਦਾ ਦਿਲ ਕੀ ਜਿੱਤਣਾ ਹੈਗਾ, ਪੰਜਾਬੀਆਂ ਦੀ ਨਬਜ ਨਹੀਂ ਪਛਾਣ ਪਾ ਰਹੀ ਹੈਗੀ ਨਾ।
ਬਿਲਕੁਲ ਬਿਲਕੁਲ ਬਿਲਕੁਲ
ਉਸ ਸਥਿਤੀ ਦੇ ਵਿੱਚ ਤੇ ਬੀਜੇਪੀ ਦਾ ਤੇ ਲੱਗਦਾ ਨਹੀਂ। ਇਹ ਹੋ ਸਕਦਾ ਕਿ ਪੂਰੇ ਇੰਡੀਆ ਦੇ ਵਿੱਚ ਬੀਜੇਪੀ ਜਿੱਤ ਜੇ, ਜਿਵੇਂ ਮਹਾਰਾਸ਼ਟਰ ਤੋਂ ਲੈ ਕੇ ਤੇ punjab ਦੇ ਵਿੱਚ ਜਿੰਨੇ ਵੀ ਸਟੇਟ ਆਉਂਦੇ ਨੇ, ਕਾਂਗਰਸ ਕੋ ਕੋਈ ਐਮਪੀ ਨਹੀਂ ਸੀ, punjab ਦੇ ਵਿੱਚ ਅੱਠ ਐਮਪੀ ਸੀ ਨਾ, ਕਿਉਂਕਿ ਆਪਾਂ punjab ਉਲਟੇ ਹੀ ਚੱਲਦੇ ਆ।
ਜੀ ਜੀ ਜੀ
ਉਸ ਤਰੀਕ ਦੇ ਨਾਲ ਤੇ ਲੱਗਦਾ ਕਿ ਉਸ ਲਿਹਾਜ਼ ਨਾਲ ਕਿ ਬੀਜੇਪੀ punjab ਦੇ ਵਿੱਚ ਹਾਲੇ ਪੱਤਾ ਨਹੀਂ ਆ ਇਹਨਾਂ ਦਾ, ਕਿਉਂਕਿ ਇੱਥੇ ਗਰੁੱਪਬਾਜੀ ਬਹੁਤ ਬਣ ਗਿਆ।
ਜੀ
ਪੂਰੀ ਦੀ ਪੂਰੀ ਬੀਜੇਪੀ ਜਾਖੜ ਸਾਹਿਬ ਨੂੰ ਪ੍ਰਧਾਨ ਐਕਸੈਪਟ ਨਹੀਂ ਕਰ ਰਹੀ ਹੈਗੀ, ਉਹ ਕਹਿੰਦੇ ਕਿ ਬਾਹਰੋਂ ਆਏ ਨੇ।
ਬਿਲਕੁਲ ਬਿਲਕੁਲ ਬਿਲਕੁਲ
ਅਕਾਲੀ ਦਲ ਦੀ ਅਗਰ ਗਰਾਊਂਡ ਦੇਖੀ ਜਾਵੇ ਤੇ ਅਕਾਲੀ ਦਲ ਹਜੇ ਤੱਕ ਉੱਠ ਨਹੀਂ ਰਿਹਾ ਹੈਗਾ। ਹਾਲਾਂਕਿ ਸੁਖਬੀਰ ਬਾਦਲ ਬਹੁਤ ਮਿਹਨਤ ਕਰ ਰਹੇ ਨੇ, ਪਰ ਗਰਾਊਂਡ ਲੈਵਲ ਤੇ ਜਿਹੜੇ ਨਾ ਹੁਣ ਸਾਰੀਆਂ ਪਾਰਟੀਆਂ ਨੇ ਕੀ ਕਰ ਦਿੱਤਾ ਹੈਗਾ ਕਿ ਫੇਸਬੁੱਕ ਤੇ ਲਾਈਵ ਹੋ ਜਾਓ, ਪ੍ਰੈਸ ਕਾਨਫਰੰਸ ਕਰ ਦਿਓ, ਇੰਨਾ ਕੀ ਆ।
ਜੀ
ਕੋਈ ਮਾਸ ਲੈਵਲ ਤੇ ਜਿਹੜੇ ਪ੍ਰੋਟੈਸਟ ਲੋਕਾਂ ਦੇ ਹੱਕ ਦੇ ਵਿੱਚ, ਉਹ ਕੋਈ ਵੀ ਪਾਰਟੀ ਨਹੀਂ ਕਰ ਰਹੀ, ਕਾਂਗਰਸ ਵੀ ਨਹੀਂ ਕਰ ਰਹੀ।
ਬਿਲਕੁਲ ਬਿਲਕੁਲ
ਕਾਂਗਰਸ ਨੂੰ ਇਹ ਲੱਗਦਾ ਕਿ ਜੇ ਅਸੀਂ ਫਸਲ ਮੈਂ ਬੀਜਦਾ ਰਿਹਾ ਹਨਾ, ਕੋਈ ਹੋਰ ਨਾ ਵੱਢ ਕੇ ਲੈ ਜੇ, ਉਹਨਾਂ ਜੋ ਪੰਗਾ ਹੈਗਾ।
ਹਾਂ ਬਿਲਕੁਲ,
ਤੇ ਇਹ ਜਿਹੜਾ ਗੱਠਜੋੜ ਨੂੰ ਲੈ ਕੇ ਜਿਹੜੀਆਂ ਵੀਹ ਸੌ ਚੌਵੀ ਦੇ ਵਿੱਚ punjab ਦੀ ਜਿਹੜੀ ਸਥਿਤੀ ਹਾਲੇ ਨਾ ਧੁੰਦਲੀ ਜੀ ਆ, ਨਹੀਂ ਸਾਫ਼ ਨਹੀਂ ਹਲੇ ਆਈ।
ਸਾਫ਼ ਨਹੀਂ ਹੋ ਸਕੀ ਜੀ।
ਇੱਕ ਤੇ ਟਾਈਮ ਬੜਾ ਹੈਗਾ, ਦੂਜਾ ਇਹ ਹੈ ਕਿ ਜਿਵੇਂ ਕੇਜਰੀਵਾਲ ਸਾਹਿਬ ਤੇ bhagwant mann ਸਾਹਿਬ ਕਹਿੰਦੇ ਕਿ ਮੇਰੇ ਵੀ ਬੱਤੀ ਆ ਤੇ ਮੇਰੇ ਵੀ ਬੱਤੀ ਆ, ਜਿਹੜਾ ਬੱਤੀ ਦੰਦ ਵਾਲਾ ਕਹਿੰਦੇ ਜਿਹੜੇ ਮੂੰਹੋਂ ਬੋਲਦੇ ਤੇ ਬੋਲ ਪੁੱਗ ਜਾਂਦੇ ਨੇ।
ਜੀ
ਤੇ ਉਹ ਸਵਾਲ ਹੈ ਕਿ ਤੁਹਾਡੇ ਬੱਤੀ ਦੰਦ punjab 'ਚ ਹੀ ਆ, ਗੁਜਰਾਤ 'ਚ ਨਹੀਂ, ਰਾਜਸਥਾਨ 'ਚ ਨਹੀਂ ਆਏ, ਮੱਧ ਪ੍ਰਦੇਸ਼ 'ਚ ਨਹੀਂ, ਛੱਤੀਸਗੜ੍ਹ ਨੇ, ਉਸ ਤੋਂ ਪਹਿਲਾਂ ਹਿਮਾਚਲ ਲਾ ਲਓ, ਉੱਤਰਾਖੰਡ ਲਾ ਲਓ, ਗੁਜਰਾਤ 'ਚ ਨਹੀਂ ਸੀ ਨਾ।
ਜੀ ਬਿਲਕੁਲ ਬਿਲਕੁਲ ਜੀ
ਇਸ ਕਰਕੇ ਜਿਹੜੀ punjab ਦੀ ਜਿਹੜੀ ਸਥਿਤੀ ਆ ਇਹ ਡਾਵਾਂਡੋਲ ਜੀ ਆ। ਹੁਣ ਬੀਜੇਪੀ ਦਾ ਸਵਾਲ ਹੈ ਕਿ ਅਕਾਲੀ ਦਲ ਦਾ ਗੱਠਜੋੜ ਹੋਏਗਾ ਕਿ ਨਹੀਂ ਹੋਏਗਾ, ਹੁਣ ਉਹ ਇੱਕ ਸਭ ਤੋਂ ਵੱਡੀ ਹੈ।
ਹਾਂ ਹਾਂ ਬਿਲਕੁਲ
ਹੁਣ ਜਿਸ ਹਿਸਾਬ ਦੇ ਨਾਲ ਅਮਰੀਕਾ ਜਾਂ ਕੈਨੇਡਾ ਦੇ ਵਿੱਚ ਸਿੱਖ ਟਾਰਗੇਟ ਹੋ ਰਹੇ ਨੇ, ਤੇ ਜੇ ਅਕਾਲੀ ਦਲ ਸਮਝੌਤਾ ਕਰਦਾ ਵਾ, ਕਿਉਂਕਿ ਬੀਜੇਪੀ ਤੇ ਇਲਜ਼ਾਮ ਲੱਗ, ਭਾਰਤ ਸਰਕਾਰ ਤੇ ਇਲਜ਼ਾਮ ਲੱਗ ਰਹੇ, ਭਾਰਤ ਸਰਕਾਰ ਦੀ ਅਗਵਾਈ ਕੌਣ ਕਰੇ?
ਬਿਲਕੁਲ ਜੀ, ਸਿੱਧੇ ਤੌਰ ਤੇ ਬਿਲਕੁਲ
ਬੀਜੇਪੀ। ਅਕਾਲੀ ਦਲ ਤੁਹਾਡੇ ਤੇ ਵੀ ਨੁਕਸਾਨ 'ਚ ਆ।
ਜੀ।
ਤੇ ਬੀਜੇਪੀ ਕਹਿ ਰਹੀ ਕਿ ਇਹਨਾਂ ਨੇ ਸਾਡੇ ਨਾਲ ਧੋਖਾ ਕੀਤਾ, ਇਹ ਕਹਿੰਦੇ ਸਾਡੇ ਨਾਲ ਧੋਖਾ ਕੀਤਾ। ਤੇ ਆਮ ਆਦਮੀ ਪਾਰਟੀ ਦਾ ਤੇ ਕਾਂਗਰਸ ਦਾ ਜੇ ਗੱਠਜੋੜ ਹੁੰਦਾ, ਫਿਰ ਉਹ ਅੱਜ ਦੀ ਤਰੀਕ ਦੇ ਨਾਲ ਫਿਰ ਗੱਠਜੋੜ ਮਜ਼ਬੂਤ ਲੱਗਦਾ।
ਜੀ।
ਹੁਣ ਸਵਾਲ ਇਹ ਕਿ ਇੱਕ ਪਾਸੇ ਫਿਰ bhagwant mann ਸਾਹਿਬ ਕੀ ਕਹਿਣਗੇ ਕਿ ਜਦੋਂ ਮੰਚ ਤੇ ਰੈਲੀਆਂ ਕਰਨਗੇ ਤੇ ਤੁਹਾਡੇ ਉਹਨਾਂ ਨੇ ਕਿੰਨੇ ਬੰਦੇ ਫੜਦੇ ਹੈਗੇ ਨੇ, ਹਨਾ, ਅੱਧਿਆਂ ਨੂੰ ਵਿਜੀਲੈਂਸ ਦੀ ਜਾਂਚ ਚੱਲੀ, ਹਨਾ, ਉਹ ਕਿਵੇਂ ਇਹਨਾਂ ਦੇ ਕਰਪਸ਼ਨ ਦਾ ਜਿਹੜਾ ਟੋਕਰਾ ਵਾ ਉਹ ਆਪਣੇ ਸਿਰ ਕਿਵੇਂ ਚੁੱਕਣਗੇ?
ਬਿਲਕੁਲ, ਬਿਲਕੁਲ, ਹੂੰ
ਜਾਂ ਫਿਰ ਜਿਹੜੇ ਕਾਂਗਰਸੀ ਫੜੇ ਗਏ ਨੇ ਤੇ ਉਹ ਕੀ ਕਹਿਣਗੇ ਕਿ bhagwant mann ਸਾਹਿਬ ਨੇ ਬਹੁਤ ਵਧੀਆ ਕੰਮ ਕੀਤੇ punjab 'ਚ।
ਹਾਂ
ਤੇ ਇਸ ਕਰਕੇ ਜੇ ਇਹਨਾਂ ਦਾ ਗੱਠਜੋੜ ਹਾਈ ਕਮਾਨ ਨੇ ਘੁਰਕੀ ਮਾਰਤੀ, ਗਾਂਧੀ ਟੱਬਰ ਨੇ ਘੁਰਕੀ ਕਰਤੀ ਹੈਗੀ, ਹੋ ਸਕਦਾ ਕਿ ਦੋਨੇ ਗੱਠਜੋੜ ਸੱਤ ਅੱਠ ਸੀਟਾਂ ਲੈ ਜਾਣ, ਪਰ ਜਿੱਦਣ ਰਿਜ਼ਲਟ ਆ ਗਿਆ ਵੀਹ ਸੌ ਚੌਵੀ ਦਾ, ਉਦਣ ਜਿਹੜਾ ਵਾ ਕਾਂਗਰਸ punjab 'ਚੋਂ ਬਿਲਕੁਲ ਖਤਮ ਹੋ ਜਾਊਗੀ, ਜਿਵੇਂ ਉੱਤਰਾਖੰਡ 'ਚ ਹੋ ਗਈ, ਜਿਵੇਂ ਦਿੱਲੀ 'ਚ ਹੋ ਗਈ, ਜਿਵੇਂ ਬਿਹਾਰ 'ਚ ਹੋ ਗਈ, ਜਿਵੇਂ ਯੂਪੀ 'ਚ ਹੋ ਗਈ, ਤੇ ਜਿੱਥੇ ਸਦੀਆਂ ਹੀ ਹੋ ਗਈਆਂ ਇਹਨਾਂ ਦੀ ਸਰਕਾਰ ਨੇ।
ਬਿਲਕੁਲ ਬਿਲਕੁਲ ਬਿਲਕੁਲ
ਤੇ ਫਿਰ ਇਹ punjab ਇੱਕ ਅਖੀਰਲਾ ਸੂਬਾ ਹੋਊਗਾ ਜਿੱਥੇ ਕਾਂਗਰਸ, ਕਿਉਂਕਿ ਬਹੁਤ ਸਾਰੇ ਫਿਰ ਉਸ ਤੋਂ ਬਾਅਦ ਜਿੱਦਣ ਗੱਠਜੋੜ ਹੋ ਗਿਆ, punjab ਕਾਂਗਰਸ ਦੇ ਅੱਧੇ ਸਾਬਕਾ MLA ਤੇ ਮੰਤਰੀ ਉਹ ਸਾਰੇ ਭੱਜ ਕੇ ਜਾਂ ਬੀਜੇਪੀ 'ਚ ਵੜ ਜਾਣਗੇ ਜਾਂ ਅਕਾਲੀ ਦਲ 'ਚ ਵੜ ਜਾਣਗੇ। ਜੀ
ਜੀ। ਮਾਂ ਭੁੱਲਰ ਸਾਹਿਬ, ਤੁਸੀਂ ਸਮਾਂ ਦਿੱਤਾ, ਬਹੁਤ ਬਹੁਤ ਧੰਨਵਾਦ ਜੀ।
ਸ਼ੁਕਰੀਆ ਵੀਰ, thank you.
ਅੱਜ ਦੀ ਗੱਲਬਾਤ ਦੇਸ਼ ਦੀ ਸਿਆਸਤ ਨੂੰ ਲੈ ਕੇ, ਖਾਸ ਤੌਰ ਤੇ ਕਾਂਗਰਸ ਤੇ ਭਾਜਪਾ, ਜਿਵੇਂ ਦੇਸ਼ ਦੀ ਸਿਆਸਤ ਦੀ ਗੱਲ ਕੀਤੀ ਹੈ, ਖਾਸ ਤੌਰ ਤੇ punjab ਨੂੰ ਲੈ ਕੇ ਆਮ ਆਦਮੀ ਪਾਰਟੀ ਦਾ ਗੱਠਜੋੜ ਹੋਏਗਾ ਜਾਂ ਨਹੀਂ ਹੋਏਗਾ, ਅਕਾਲੀ ਦਲ ਆਉਣ ਵਾਲੇ ਦਿਨਾਂ 'ਚ ਕੀ ਫੈਸਲਾ ਲਏਗਾ, ਜਿਸ ਤਰ੍ਹਾਂ ਨਾਲ ਭਾਜਪਾ ਮਜ਼ਬੂਤ ਹੋਈ ਹੈ, ਗੱਠਜੋੜ ਕਰੇਗੀ ਜਾਂ ਨਹੀਂ ਕਰੇਗੀ, ਆਉਣ ਵਾਲੇ ਸਮੇਂ ਦੇ ਵਿੱਚ ਪਤਾ ਲੱਗੇਗਾ। ਅੱਜ ਦੀ ਗੱਲਬਾਤ ਤੁਹਾਨੂੰ ਕਿਵੇਂ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਣਾ। ਮਿਲਦੇ ਹਾਂ ਅੱਗੇ ਕਿਸੇ ਨਵੀਂ ਸ਼ਖਸੀਅਤ ਦੇ ਨਾਲ, ਦਿਓ ਆਗਿਆ, ਸਤਿ ਸ਼੍ਰੀ ਅਕਾਲ।